ਮੈਂ ਡਾਕਟਰ ਗੁਲਜ਼ਾਰ ਸਿੰਘ ਸੰਘੇੜਾ, ਨਿਰਦੇਸ਼ਕ ਕਮ ਪ੍ਰਿੰਸੀਪਲ ਸ਼ੂਗਰ ਕੇਨ ਬਰੀਡਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਖੇਤਰੀ ਖੋਜ ਕੇਂਦਰ ਕਪੂਰਥਲਾ। ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਹੁਣ ਜਿਹੜਾ ਸਮਾਂ ਆ ਗਿਆ ਹੈ, ਇਹ ਪੱਤਝੜ ਰੁੱਤ ਦੇ ਗੰਨੇ ਦੀ ਬਿਜਾਈ ਦਾ ਬਿਲਕੁਲ ਢੁਕਵਾਂ ਸਮਾਂ। ਜੇ ਅਸੀਂ ਗੱਲ ਕਰਦੇ ਹਾਂ ਢੁਕਵਾਂ ਸਮੇਂ ਦੀ, ਜਿੱਦਾਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਸਿਫਾਰਸ਼ ਕੀਤਾ ਗਿਆ ਹੈ ਕਿ ਪੰਦਰਾਂ ਸਤੰਬਰ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ ਦਾ ਜਿਹੜਾ ਸਮਾਂ ਹੈ, ਉਹ ਬਹੁਤ ਹੀ ਢੁਕਵਾਂ ਸਮਾਂ ਜਿਹੜਾ ਹੈ ਪੱਤਝੜ ਦੇ ਗੰਨੇ ਦੀ ਕਾਸ਼ਤ ਲਈ ਮੰਨਿਆ ਜਾਂਦਾ ਹੈ। ਔਰ ਜੇ ਪੱਤਝੜ ਰੁੱਤ ਦੇ ਵਿੱਚ ਅਸੀਂ ਗੰਨੇ ਦੀ ਕਾਸ਼ਤ ਕਰਨੀ ਹੈ, ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਉਹਦੇ ਬਾਰੇ ਅਸੀਂ ਤੁਹਾਨੂੰ ਦੱਸਾਂਗੇ ਕਿ ਅਗਰ ਪੱਤਝੜ ਦੀ ਅਸੀਂ ਕਾਸ਼ਤ ਕਰਨੀ ਹੈ ਤਾਂ ਸਭ ਤੋਂ ਮੇਨ ਪੁਆਇੰਟ ਜਿਹੜਾ ਸਾਡਾ ਆ ਜਾਂਦਾ, ਉਹ ਆਂਦਾ ਕਿ ਅਸੀਂ ਗੰਨੇ ਦੀ ਕਿਸਮ ਦੀ ਚੋਣ, ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਾਈਡ ਤੋਂ ਅੱਜ ਦੀ ਡੇਟ ਵਿੱਚ ਤੇਰਾਂ ਕਿਸਮਾਂ ਦੀ ਸਿਫਾਰਸ਼ ਕੀਤੀ ਹੋਈ ਹੈ। ਔਰ ਜੇ ਅਸੀਂ ਪੱਤਝੜ ਗ- ਰੁੱਤ ਦੇ ਵਿੱਚ ਗੰਨਾ ਅਗਰ ਲਾਉਣਾ ਹੈ, ਉਹਦੇ ਵਿੱਚ ਅਸੀਂ ਇਹੀ ਸਿਫਾਰਸ਼ ਕਰਾਂਗੇ ਕਿ ਜਿਹੜੀਆਂ ਸਾਡੀਆਂ ਅਗੇਤੀਆਂ ਕਿਸਮਾਂ ਨੇ, ਜਿਨ੍ਹਾਂ ਦਾ ਕਿ ਮੈਂ ਨਾਮ ਲੈਣਾ ਚਾਹੂੰਗਾ ਸੀ ਓ ਪੀ ਬੀ ਪਚਾਨਵੇਂ, ਸੀ ਓ ਪੀ ਬੀ ਛਿਆਨਵੇਂ, ਸੀ ਓ ਇੱਕ ਸੌ ਅਠਾਰਾਂ, ਸੀ ਓ ਪੰਦਰਾਂ ਜ਼ੀਰੋ ਤੇਈ, ਸੀ ਓ ਜੇ ਪਚਾਸੀ, ਸੀ ਓ ਜੇ ਚੌਂਹਠ। ਆਹ ਜਿਹੜੀਆਂ ਕਿਸਮਾਂ ਨੇ, ਇਹ ਅਗੇਤੀ ਕਿਸਮਾਂ ਨੇ। ਤੇ ਮੈਂ ਕਿਸਾਨ ਵੀਰਾਂ ਨੂੰ ਇਹੀ ਇੱਕ ਗੁਜ਼ਾਰਿਸ਼ ਕਰੂੰਗਾ, ਇੱਥੇ ਰਿਕੁਐਸਟ ਕਰਨਾ ਚਾਹੂੰਗਾ ਕਿ ਜਦੋਂ ਵੀ ਤੁਸੀਂ ਪੱਤਝੜ ਰੁੱਤ ਦੇ ਵਿੱਚ ਗੰਨੇ ਦੀ ਕਾਸ਼ਤ ਕਰਨੀ ਹੈ ਤੇ ਅਸੀਂ ਇੱਕ ਥੰਬ ਰੂਲ ਬਣਾ ਲਈਏ ਕਿ ਇਸ ਮੌਕੇ ਤੇ ਅਸੀਂ ਅਗੇਤੀ ਕਿਸਮਾਂ ਦੀ ਹੀ ਚੋਣ ਕਰਨੀ ਹੈ। ਇਹਨਾਂ ਕਿਸਮਾਂ ਦੀ ਅਸੀਂ ਜਦੋਂ ਚੋਣ ਕਰਦੇ ਹਾਂ, ਜੇ ਅਸੀਂ ਇਸ ਗੰਨੇ ਦੀ ਵੈਰਾਈਟੀਆਂ ਦੀ ਗੱਲ ਕਰਦੇ ਹਾਂ, ਗੰਨੇ ਦੀ ਵੈਰਾਈਟੀਆਂ ਦੀ ਵਿਉਂਤਬੰਦੀ ਦੀ ਗੱਲ ਕਰਦੇ ਹਾਂ, ਤੇ ਅਗਰ ਕਿਸੇ ਕਿਸਾਨ ਵੀਰ ਅਗਰ ਉਹ ਦਸ ਖੇਤ ਗੰਨੇ ਦੇ ਲਾਉਂਦਾ ਤਾਂ ਘੱਟੋ ਘੱਟ ਜਿਹੜੇ ਛੇ ਖੇਤ ਹੈ ਉਹ ਅਗੇਤੀ ਕਿਸਮਾਂ ਦੇ ਥੱਲੇ ਲਾਉਣ। ਉਹਨਾਂ ਅਗੇਤੀ ਕਿਸਮਾਂ ਦੇ ਵਿੱਚੋਂ ਜਿਹੜੇ ਛੇ ਖੇਤ ਲਾਉਣੇ ਨੇ, ਉਹਨਾਂ ਦੇ ਵਿੱਚੋਂ ਇੱਕ ਹਿੱਸਾ ਘੱਟੋ ਘੱਟ ਦੋ ਏਕੜ ਜਿਹੜੇ ਹੈਗੇ ਆ ਉਹ ਅੱਸੂ ਕੱਤੂ ਦੀ ਗੰਨੇ ਦੀ ਬਿਜਾਈ ਦੇ ਥੱਲੇ ਲੈ ਕੇ ਆਉਣ। ਔਰ ਇੱਥੇ ਇਹ ਦੱਸਣ ਯੋਗ ਬਹੁਤ ਜ਼ਰੂਰੀ ਹੈ ਕਿ ਜਦੋਂ ਅਸੀਂ ਖੇਤ ਨੂੰ ਤਿਆਰ ਕਰਨਾ ਹੈ, ਖੇਤ ਨੂੰ ਚੰਗੀ ਤਰ੍ਹਾਂ ਵਾਹੁਣਾ ਹੈ, ਚੰਗੀ ਤਰ੍ਹਾਂ ਉਹਨੂੰ ਲੈਵਲ ਕਰਨਾ ਹੈ ਔਰ ਜਿਹੜੀ ਅਸੀਂ ਬਿਜਾਈ ਕਰਨੀ ਹੈ, ਜਦੋਂ ਅਸੀਂ ਵੈਰਾਈਟੀ ਦੀ ਚੋਣ ਕਰ ਲਈ ਹੈ, ਦੂਜਾ ਹੁੰਦਾ ਕਿ ਬੀਜ ਦੀ ਚੋਣ। ਜਿਹੜਾ ਅਸੀਂ ਬੀਜ ਦੀ ਚੋਣ ਕਰਨੀ ਹੈ, ਬੀਜ ਜਿਹੜਾ ਅਸੀਂ ਜਿਸ ਵੀ ਖੇਤ ਦੇ ਵਿੱਚ ਲੈਣਾ, ਜਿੱਦਾਂ ਕਿ ਸਾਨੂੰ ਪਤਾ ਕਿ ਗੰਨੇ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਆਉਂਦੀਆਂ, ਜਿਵੇਂ ਕਿ ਰੱਤਾ ਰੋਗ ਹੋ ਗਿਆ, ਸੋਕੜਾ ਹੋ ਗਿਆ, ਕਾਲੀ ਕੰਗਿਆਰੀ ਹੋ ਗਈ, ਪੋਖਾ ਬੋਇੰਗ ਹੋ ਗਿਆ। ਜਿਸ ਖੇਤ ਦੇ ਵਿੱਚੋਂ ਅਸੀਂ ਬੀਜ ਲੈਣਾ ਹੈ, ਚਾਹੇ ਕਿਸੇ ਅਸੀਂ ਇੰਸਟੀਚਿਊਟ ਤੋਂ ਜਾਂ ਰਿਸਰਚ ਸਟੇਸ਼ਨ ਤੋਂ ਬੀਜ ਲੈਣਾ, ਬਿਲਕੁਲ ਨਰੋਆ ਬੀਜ ਲੈ ਕੇ ਆਉਣਾ ਹੈ, ਸਾਫ਼ ਸੁਥਰਾ ਬੀਜ ਲੈ ਕੇ ਆਉਣਾ। ਔਰ ਜਿਸ ਖੇਤ ਦੇ ਵਿੱਚ ਆਲਰੇਡੀ ਪਹਿਲਾਂ ਬਿਮਾਰੀ ਹੋਵੇ, ਉਸ ਖੇਤ ਦੇ ਵਿੱਚ ਅਸੀਂ ਗੰਨਾ ਨਹੀਂ ਲਾਉਣਾ, ਔਰ ਜਿਸ ਖੇਤ ਦੇ ਵਿੱਚ ਗੰਨੇ ਦੇ ਬੀਜ ਦੇ ਵਿੱਚ ਬਿਮਾਰੀ ਹੋ, ਉੱਥੋਂ ਬੀਜ ਨਹੀਂ ਲਾਉਣਾ। ਜਦੋਂ ਅਸੀਂ ਉਹ ਬੀਜ ਲੈ ਕੇ ਆਉਣਾ, ਉਸ ਬੀਜ ਨੂੰ ਸੋਧਣਾ ਬਹੁਤ ਜ਼ਰੂਰੀ ਹੈ। ਕਿਸੇ ਵੀ ਫੰਜੀਸਾਈਡ ਦੇ ਨਾਲ ਦੋ ਪੁਆਇੰਟ ਪੰਜ ਗ੍ਰਾਮ ਉਹਦਾ ਸੋਲਿਊਸ਼ਨ ਬਣਾ ਕੇ ਉਹਦੇ 'ਚ ਉਹਨੂੰ ਘੋਲ ਕੇ ਫਿਰ ਹੀ ਉਹਨੂੰ ਬੀਜ ਨੂੰ ਬੀਜਣਾ, ਤਾਂ ਕਿ ਅਸੀਂ ਉਹਨਾਂ ਬਿਮਾਰੀਆਂ ਤੋਂ ਕੰਟਰੋਲ ਕਰ ਸਕੀਏ। ਦੂਰ ਗੱਲ ਕਰਾਂਗੇ ਕਿ ਜਦੋਂ ਅਸੀਂ ਬੀਜ ਦੀ ਸਿਲੈਕਸ਼ਨ ਕਰ ਲਈ, ਵੈਰਾਈਟੀ ਦੀ ਸਿਲੈਕਸ਼ਨ ਕਰ ਲਈ, ਖੇਤ ਦੀ ਤਿਆਰੀ ਕਰ ਲਈ, ਪੱਤਝੜ ਰੁੱਤ ਦੇ ਵਿੱਚ ਅਸੀਂ ਸਿਫਾਰਸ਼ ਕਰਦੇ ਹਾਂ ਕਿ ਅਗਰ ਗੰਨੇ ਦੀ ਬਿਜਾਈ ਕਰਨੀ ਹੈ, ਉਹ ਅਸੀਂ ਚੌੜੀ ਵਿਧੀ 'ਤੇ ਕਰਨੀ ਹੈ, ਘੱਟੋ ਘੱਟ ਚਾਰ ਫੁੱਟ 'ਤੇ। ਚਾਰ ਫੁੱਟ ਦੀਆਂ ਜਿਹੜੀਆਂ ਖਾਲਾਂ ਹੈਗੀਆਂ, ਉਹਨਾਂ ਦੇ ਵਿੱਚ ਜਿਹੜੀ ਉਹਨਾਂ ਦੀ ਦੂਰੀ ਰੱਖਣੀ ਹੈ। ਚਾਰ ਫੁੱਟ ਲਾਉਣ ਤੋਂ ਸਾਨੂੰ ਇਹ ਫਾਇਦਾ ਹੋ ਜਾਂਦਾ ਕਿ ਇੱਕ ਤਾਂ ਸਾਡਾ ਬੀਜ ਘੱਟ ਪੈਂਦਾ, ਦੂਜਾ ਜਦੋਂ ਅਸੀਂ ਖਾਲਾਂ ਦੇ ਵਿੱਚ ਲਾਉਂਦੇ ਹਾਂ, ਸਾਡੀ ਖਾਦ ਘੱਟ ਪੈਂਦੀ ਹੈ, ਉਹਦੇ ਵਿੱਚੋਂ ਸਾਡਾ ਪਾਣੀ ਘੱਟ ਲੱਗਦਾ। ਔਰ ਕਿਉਂਕਿ ਅਸੀਂ ਹੁਣ ਅੱਸੂ ਕੱਤੂ ਦੀ ਬਿਜਾਈ ਕਰ ਰਹੇ ਹਾਂ, ਅੱਸੂ ਕੱਤੂ ਦੀ ਫਸਲ ਨੂੰ ਲਾਹੇਵੰਦ ਬਣਾਉਣ ਵਾਸਤੇ ਅਤੇ ਇਕੱਲੀ ਗੰਨੇ ਦੀ ਫਸਲ ਨਾ ਹੋਣ ਦੀ ਖਾਤਰ ਅਸੀਂ ਸਿਫਾਰਸ਼ ਕਰਦੇ ਹਾਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਅੰਤਰ ਫਸਲਾਂ ਦੀ ਸਿਫਾਰਸ਼ ਕੀਤੀ ਹੋਈ ਹੈ। ਜਿਹੜਾ ਉਹ ਚਾਰ ਫੁੱਟ ਦੀ ਜਿਹੜੀ ਥਾਂ ਹੈਗੀ ਹੈ, ਉਹਦੇ ਵਿੱਚ ਅਸੀਂ ਅੰਤਰ ਫਸਲ ਲਾ ਸਕਦੇ ਹਾਂ, ਜਿਵੇਂ ਕਿ ਪਿਆਜ਼ ਲਾ ਸਕਦੇ ਹਾਂ, ਸਰ੍ਹੋਂ ਲਾ ਸਕਦੇ ਹਾਂ, ਕਣਕ ਲਾ ਸਕਦੇ ਹਾਂ, ਲਸਣ ਲਾ ਸਕਦੇ ਹਾਂ, ਪੱਤਾ ਗੋਭੀ ਲਾ ਸਕਦੇ ਹਾਂ, ਫੁੱਲ ਗੋਭੀ ਲਾ ਸਕਦੇ ਹਾਂ। ਜਦੋਂ ਅਸੀਂ ਉਹ ਅੰਤਰ ਫਸਲਾਂ ਨੂੰ ਅਸੀਂ ਅਜੇ ਪੱਤਝੜ ਰੁੱਤ ਦੇ ਵਿੱਚ ਲਾਉਂਦੇ ਹਾਂ, ਤਾਂ ਸਾਡੀ ਉਸ ਪ੍ਰਤੀ ਏਕੜ ਜਿਹੜੀ ਸਾਡੀ ਆਮਦਨੀ ਹੁੰਦੀ ਹੈ, ਉਹਦੀ ਸਾਡਾ ਇਜ਼ਾਫਾ ਹੋ ਜਾਂਦਾ, ਕਿਉਂਕਿ ਜਿਹੜੀਆਂ ਅਸੀਂ ਅੰਤਰ ਫਸਲਾਂ ਲਾਉਣੀਆਂ ਨੇ, ਉਹ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਕੱਟੀਆਂ ਜਾਂਦੀਆਂ ਨੇ, ਔਰ ਜਿਹੜੀ ਗੰਨੇ ਦੀ ਫਸਲ ਹੈ, ਉਹ ਫਰਵਰੀ ਤੋਂ ਬਾਅਦ ਬਾਰਾਂ ਤੋਂ ਚੌਦਾਂ ਮਹੀਨੇ ਖੇਤ ਦੇ ਵਿੱਚ ਰਹਿੰਦੀ ਹੈ। ਅਤੇ ਜਿਹੜੀ ਸਾਡਾ ਅੰਤਰ ਫਸਲ ਦਾ ਜਿਹੜਾ ਝਾੜ ਹੈ, ਉਹ ਸਾਡੇ ਗੰਨੇ ਦੇ ਝਾੜ ਦੇ ਵਿੱਚ ਉਹਦੇ 'ਚ ਇਜ਼ਾਫਾ ਕਰਦੀ ਹੈ। ਉਹਦਾ ਇੱਕ ਫਾਇਦਾ ਹੋਰ ਹੋ ਜਾਂਦਾ ਕਿ ਜਿਹੜੀ ਉਸ ਅੰਤਰ ਫਸਲ ਦੀ ਰਹਿੰਦ ਖੂੰਹਦ ਜਿਹੜੀ ਬਚ ਜਾਂਦੀ ਹੈ, ਜਦੋਂ ਅਸੀਂ ਉਹਨੂੰ ਖੇਤ ਦੇ ਵਿੱਚ ਮਲਚਿੰਗ ਦਾ ਕੰਮ ਕਰਦੇ ਹਾਂ, ਉਹਦੇ ਵਿੱਚ ਉਹਨੂੰ ਕੁਤਰ ਦਿੰਦੇ ਹਾਂ, ਉਹਦੇ 'ਚ ਕੀ ਹੈ ਕਿ ਜਿਹੜਾ ਸਾਡਾ ਜੈਵਿਕ ਮਾਦਾ ਸਾਡੀ ਮਿੱਟੀ ਦਾ ਉਹ ਵੱਧ ਜਾਂਦਾ। ਉਸ ਜੈਵਿਕ ਮਾਦੇ ਦੇ ਵਧਣ ਦੇ ਨਾਲ ਉਹ ਜਿਹੜੀ ਗੰਨੇ ਦੀ ਐਜ਼ ਏ ਖੁਰਾਕ ਦਾ ਕੰਮ ਕਰਦੀ ਹੈ ਅਤੇ ਗੰਨੇ ਦੇ ਝਾੜ ਸਾਡੇ ਵੱਧ ਜਾਂਦੇ ਨੇ। ਜਦੋਂ ਅਸੀਂ ਬਿਜਾਈ ਕਰਦੇ ਹਾਂ, ਕਿਉਂਕਿ ਗੰਨੇ ਦੀ ਬਿਜਾਈ ਕਰਦੇ ਹਾਂ, ਗੰਨਾ ਮਿੱਠਾ ਹੁੰਦਾ, ਇਹਦੇ ਵਿੱਚ ਸ਼ੁਰੂਆਤੀ ਦੌਰ 'ਤੇ ਹੀ ਕੀੜਿਆਂ ਮਕੌੜਿਆਂ ਦਾ ਪ੍ਰਕੋਪ ਵੀ ਆ ਜਾਂਦਾ ਹੈ। ਅਤੇ ਜਦੋਂ ਅਸੀਂ ਗੰਨੇ ਦੀ ਬਿਜਾਈ ਕਰਨੀ ਹੈ, ਜਦੋਂ ਅਸੀਂ ਖਾਲਾਂ ਦੇ ਵਿੱਚ ਮੱਟੀਆਂ ਉਹਦੀਆਂ ਪਾ ਦੇਣੀਆਂ ਨੇ, ਪੱਛੀਆਂ ਪਾ ਦੇਣੀਆਂ ਨੇ, ਅਸੀਂ ਉੱਥੇ ਕੋਸ਼ਿਸ਼ ਕਰਨੀ ਹੈ ਕਿ ਕਲੋਰੋ ਜਾਂ ਰੀਜੈਂਟ, ਜਿਹੜਾ ਕਲੋਰੋ ਅੱਠ ਸੌ ਗ੍ਰਾਮ ਦਾ ਰੀਜੈਂਟ ਦਸ ਕਿੱਲੋ ਜਿਹੜਾ ਹੈ, ਇੱਕ ਖੇਤ ਦੇ ਵਿੱਚ ਅਸੀਂ ਉਹਨਾਂ ਮੱਟੀਆਂ ਦੇ ਨਾਲ ਕੇਰ ਦੇਣਾ ਹੈ, ਨਾਲੇ ਹੀ ਖਾਦ ਕੇਰ ਦੇਣੀ ਹੈ। ਔਰ ਜਦੋਂ ਅਸੀਂ ਉਹਦੇ 'ਤੇ ਮਿੱਟੀ ਪਾਉਣੀ ਹੈ, ਮਿੱਟੀ ਜਿਹੜੀ ਪਾਉਣੀ ਹੈ ਉਹ ਹਲਕੀ ਮਿੱਟੀ ਪਾਉਣੀ ਹੈ, ਤਾਂ ਕਿ ਜਦੋਂ ਅਸੀਂ ਪਹਿਲਾਂ ਪਾਣੀ ਲਾਉਣਾ ਤਾਂ ਉਹਦੀ ਜਿਹੜਾ ਜੰਮਣ ਸ਼ਕਤੀ ਹੈ, ਉਹ ਗੰਨੇ ਦਾ ਜਮਾਓ ਚੰਗਾ ਆ ਜਾਂਦਾ। ਜਦੋਂ ਜਮਾਓ ਚੰਗਾ ਆ ਜਾਵੇ ਤੇ ਫਿਰ ਸਾਨੂੰ ਝਾੜ ਪੂਰੇ ਮਿਲ ਜਾਂਦੇ ਨੇ। ਉਸ ਤੋਂ ਇਲਾਵਾ ਇਹ ਹੈਗਾ ਕਿ ਜਦੋਂ ਅਸੀਂ ਗੰਨਾ ਬੀਜਣਾ ਹੈ ਔਰ ਜਦੋਂ ਪਹਿਲਾ ਪਾਣੀ ਲਾਉਣਾ, ਉਹਦੇ ਵਿੱਚ ਗੰਨੇ ਦੇ ਵਿੱਚ ਨਦੀਨਾਂ ਦੀ ਪ੍ਰੋਬਲਮ ਆਉਂਦੀ ਹੈ। ਇੱਥੇ ਕਿਸਾਨ ਵੀਰਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਗੰਨੇ ਦੇ ਵਿੱਚ ਜਿਹੜਾ ਨਦੀਨ ਦਾ ਪ੍ਰਬੰਧਨ ਹੈ, ਉਹ ਦੋ ਤਰ੍ਹਾਂ ਦਾ ਹੁੰਦਾ। ਇੱਕ ਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਕਹਿੰਦੇ ਹਾਂ ਪ੍ਰੀ ਇਮਰਜੈਂਸ, ਇੱਕ ਹੁੰਦਾ ਪੋਸਟ ਇਮਰਜੈਂਸ। ਪ੍ਰੀ ਇਮਰਜੈਂਸ ਦਾ ਭਾਵ ਇਹ ਹੋ ਗਿਆ ਕਿ ਜੰਮਣ ਤੋਂ ਪਹਿਲਾਂ, ਪੋਸਟ ਇਮਰਜੈਂਸ ਹੋ ਗਿਆ ਜੰਮਣ ਤੋਂ ਬਾਅਦ। ਪਰ ਕਿਸਾਨ ਵੀਰ ਮੇਰੇ ਕੁਝ ਇਸ ਤਰ੍ਹਾਂ ਦਾ ਸੋਚਦੇ ਹੈ ਕਿ ਗੰਨੇ ਦੇ ਜੰਮਣ ਤੋਂ ਪਹਿਲਾਂ ਜਦ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਗੰਨਾ ਜੰਮਣ ਵਾਸਤੇ ਘੱਟੋ ਘੱਟ ਤੀਹ ਤੋਂ ਪੈਂਤੀ ਦਿਨ ਲੈਂਦਾ, ਔਰ ਤੀਹ ਤੋਂ ਪੈਂਤੀ ਦਿਨ ਤੋਂ ਬਾਅਦ ਜਦੋਂ ਅਸੀਂ ਨਦੀਨਾਂ ਦਾ ਪ੍ਰਬੰਧਨ ਕਰਦੇ ਹਾਂ, ਉਦੋਂ ਜਾ ਕੇ ਨਦੀਨ ਵੱਡੇ ਹੋ ਜਾਂਦੇ ਆ, ਦਵਾਈਆਂ ਦਾ ਖਰਚਾ ਵੱਧ ਜਾਂਦਾ, ਉਹ ਪੂਰਾ ਨਹੀਂ ਆਉਂਦਾ। ਇੱਥੇ ਮੈਂ ਇਹ ਦੱਸੂੰਗਾ ਕਿ ਜਿਹੜਾ ਜੰਮਣ ਤੋਂ ਪਹਿਲਾਂ ਜਿਹੜੀ ਪ੍ਰੀ ਇਮਰਜੈਂਸ ਦੀ ਸਪਰੇਅ ਆਪਾਂ ਕਰਨੀ ਹੈ, ਉਹ ਅਸੀਂ ਅਠਤਾਲੀ ਤੋਂ ਬਹੱਤਰ ਘੰਟੇ ਦੇ ਅੰਦਰ ਅੰਦਰ ਸਪਰੇਅ ਕਰਨੀ ਹੈ। ਤਾਂ ਜਿਹੜੀ ਸਪਰੇਅ ਕਰਨੀ ਹੈ ਉਹ ਪ੍ਰੀ ਇਮਰਜੈਂਸ ਜਿਹੜੇ ਸਾਡੇ ਨਦੀਨ ਨਾਸ਼ਕ ਹੈਗੇ ਨੇ, ਜਿਵੇਂ ਕਿ ਐਟਰਾਜੀਨ ਹੋ ਗਈ, ਜਿਵੇਂ ਕਿ ਸੈਨਕੋਰ ਹੋ ਗਈ, ਉਹਨਾਂ ਦਾ ਜਿਹੜੀ ਆਪਾਂ ਸਪਰੇਅ ਕਰਨੀ ਹੈ ਉਹ ਉਸ ਹਿਸਾਬ ਨਾਲ ਕਰਨੀ ਹੈ। ਔਰ ਉਹਦੇ 'ਚ ਆਪਾਂ ਇਹ ਦੇਖਣਾ ਕਿ ਜਦੋਂ ਅਸੀਂ ਸਪਰੇਅ ਕਰਨੀ ਹੈ ਤਾਂ ਖੇਤ ਦੇ ਵਿੱਚ ਬੱਤਰ ਪੂਰਾ ਹੋਣਾ ਚਾਹੀਦਾ। ਅਗਰ ਜੇ ਖੇਤ ਦੇ ਵਿੱਚ ਬੱਤਰ ਪੂਰਾ ਨਹੀਂ ਹੈ ਤਾਂ ਉਹ ਦਵਾਈ ਅਸਰ ਢੰਗ ਨਾਲ ਨਹੀਂ ਕਰੂਗੀ ਔਰ ਨਦੀਨ ਜਿਹੜੇ ਕੰਟਰੋਲ ਨਹੀਂ ਹੋਣਗੇ। ਉਸ ਤੋਂ ਬਾਅਦ ਕੀ ਜਿਹੜੀ ਪੋਸਟ ਐਮਰਜੈਂਸ ਵਾਲੀ ਹੈ, ਜਦੋਂ ਗ- ਗੰਨਾ ਜੰਮ ਕੇ ਬਾਹਰ ਆ ਜਾਂਦਾ ਪੈਂਤੀ ਚਾਲੀ ਦਿਨ ਤੋਂ ਬਾਅਦ, ਉਸ ਤੋਂ ਬਾਅਦ ਕੋਈ ਨਦੀਨ ਆਉਂਦਾ ਤੇ ਅਸੀਂ ਉਹਨੂੰ ਉੱਥੇ ਗੋਡੀ ਵੀ ਕਰ ਸਕਦੇ ਹਾਂ, ਜਾਂ ਜਿਹਦਾ post two four D amine salt ਜਾਂ ਸੋਡੀਅਮ ਸਾਲਟ ਦੇ ਨਾਲ ਸਪਰੇਅ ਕਰ ਦਿੰਦੇ ਹਾਂ, ਤਾਂ ਉਸ ਟਾਈਮ ਜਿਹੜੇ ਆਉਣ ਵਾਲੇ ਨਦੀਨ ਹੈ ਉਹ ਕੰਟਰੋਲ ਹੋ ਜਾਂਦੇ ਆ।
ਮੈਂ ਪਰਮਜੀਤ ਸਿੰਘ, ਪ੍ਰੋਜੈਕਟ ਅਫਸਰ ਗੰਨਾ ਪੰਜਾਬ ਬੋਲ ਰਿਹਾ। ਜਿਸ ਇਸ ਸਮੇਂ ਪੰਜਾਬ ਦੇ ਵਿੱਚ ਪੱਤਝੜ ਰੁੱਤ ਗੰਨੇ ਦੀ ਬਿਜਾਈ ਦਾ ਸੀਜ਼ਨ ਚੱਲ ਰਿਹਾ ਹੈਗਾ ਅਤੇ ਇਸ ਵਿੱਚ ਕਿਸਾਨ ਵੀਰਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਪੱਤਝੜ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਯੂਨੀਵਰਸਿਟੀ ਦੀਆਂ ਸਿਫਾਰਸ਼ ਕਿਸਮਾਂ ਉਹੀ ਬੀਜੀਆਂ ਜਾਣ ਤਾਂ ਜੋ ਗੰਨੇ ਦੀ ਰਿਕਵਰੀ ਪ੍ਰੋਪਰ ਆ ਸਕੇ। ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇਸ ਤੋਂ ਇਲਾਵਾ ਪ੍ਰਾਈਵੇਟ ਕੋਈ ਹੋਰ ਗੈਰ ਸ਼ੁਦਾ ਜਿਸ ਵਿੱਚ ਰਿਕਵਰੀ ਪੂਰੀ ਨਹੀਂ ਆਉਂਦੀ ਸ਼ੂਗਰ ਦੀ, ਇਹ ਉਹ ਉਹ ਕਿਸਮਾਂ ਨਾ ਬੀਜੀਆਂ ਜਾਣ, ਸਿਫਾਰਸ਼ ਕਿਸਮਾਂ ਬੀਜੀਆਂ ਜਾਣ। ਜੇਕਰ ਕਿਤੇ ਕੋਈ ਸਰਕਾਰ ਵੱਲੋਂ, ਸੈਂਟਰ ਸਰਕਾਰ, ਪੰਜਾਬ ਸਰਕਾਰ ਦੀ ਤਰਫ ਗੰਨੇ ਦੇ ਵਿੱਚ ਕੋਈ ਸਕੀਮ ਆਉਂਦੀ ਹੈ, ਉਹ ਇਹਨਾਂ ਨੂੰ ਜਾਣੂ ਕਰਵਾਇਆ ਜਾਏਗਾ।
ਮੈਂ Hardeep Singh Aujla, vice chairman sugar mill Nakodar. ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਇਸ ਬੋਰਡ ਦੇ ਵਿੱਚ ਆਇਆ ਹੈਗਾ। ਉਦੋਂ ਤੋਂ ਅਸੀਂ ਜੋ ਬੋਰਡ ਦੇ ਵਿੱਚ ਕੰਮ ਕੀਤੇ ਆ, ਚਾਹੇ ਜ਼ਿਮੀਂਦਾਰਾਂ ਦੀ ਭਲਾਈ ਲਈ ਕੀਤੇ ਆ, ਚਾਹੇ ਮਿੱਲ ਦੀ ਭਲਾਈ ਲਈ ਕੀਤੇ ਆ। ਪਹਿਲਾਂ ਤਾਂ ਜ਼ਿਮੀਂਦਾਰਾਂ ਲਈ ਕਿਸਾਨ ਘਰ ਬਣਾਇਆ ਹੈਗਾ, ਜਿਹੜੇ ਜ਼ਿਮੀਂਦਾਰ ਰਾਤ ਨੂੰ ਰਹਿੰਦੇ ਆ, ਉਹਨਾਂ ਲਈ ਬਹੁਤ ਮੁਸ਼ਕਿਲ ਸੀ, ਉਹ ਆ ਕੇ ਉੱਥੇ ਰਹਿੰਦੇ ਆ। ਜਦੋਂ ਸਰਦੀ ਦਾ ਟਾਈਮ ਹੁੰਦਾ ਉਹ ਅੰਦਰ ਬਹਿੰਦੇ ਆ, ਉਹਨਾਂ ਦੇ ਬਹਿਣ ਲਈ ਬਣਾਇਆ ਹੈਗਾ। ਦੂਸਰਾ ਅਸੀਂ ਆ ਯਾਰਡ ਜਿਹੜਾ ਕੰਮ ਚੱਲ ਰਿਹਾ ਸੀਜ਼ਨ ਤੋਂ ਪਹਿਲਾਂ ਪਹਿਲਾਂ ਬਣਾ ਲੈਣਾ। ਅਤੇ ਬਾਕੀ ਅਸੀਂ ਜਿਹੜੇ ਜੋ ਵੀ ਨਵੀਂ ਕੋਈ ਟੈਕਨੀਕ ਆਉਂਦੀ ਆ ਬੀਜਣ ਦੀ, ਕੋਈ ਫਸਲ ਬੀਜਦੇ ਹੈਗੇ ਆ ਗੰਨੇ ਦੀ, ਤਾਂ ਉਹਦੀ ਜਿਹੜੀ ਨਵੀਂ ਟੈਕਨੀਕ ਆਉਂਦੀ ਆ, ਸਭ ਤੋਂ ਪਹਿਲਾਂ ਅਸੀਂ ਆਪਣੀ ਮਿੱਲ 'ਚ ਲਿਆਈਦਾ, ਨਵਾਂ ਬੀਜ ਲਿਆਈਦਾ, ਨਵੀਂ ਟੈਕਨੀਕ ਲਿਆਈਦੀ ਆ। ਜ਼ਿਮੀਂਦਾਰਾਂ ਨੂੰ ਸਾਰਿਆਂ ਨੂੰ ਸਹੂਲਤ ਦੇਈਦੀ ਆ ਵੀ ਇਹ ਇਸ ਤਰ੍ਹਾਂ ਨਵਾਂ ਬੀਜ ਬੀਜੋ ਤਾਂ ਜੋ ਜ਼ਿਮੀਂਦਾਰ ਵੀ ਆ ਨੂੰ ਮੁਨਾਫਾ ਮਿਲੇ ਅਤੇ ਮਿੱਲ ਨੂੰ ਵੀ ਮੁਨਾਫਾ ਮਿਲੇ। ਅਸੀਂ ਇਹੋ ਜਿਹਾ ਕੰਮ ਕਰਦੇ ਹਾਂ ਵੀ ਜਿਹਦੇ ਨਾਲ ਮਿੱਲ ਵੀ ਦਿਨ ਦੁੱਗਣੀ ਰਾਤ ਦੀ ਚੌ ਤਰੱਕੀ ਕਰੇ ਅਤੇ ਜ਼ਿਮੀਂਦਾਰ ਵੀ ਤਰੱਕੀ ਕਰੇ। ਇਹ ਸਾਡੀ ਸਾਰੇ ਬੋਰਡ ਦੀ, ਸਾਰਾ ਸਾਡਾ ਬੋਰਡ ਜਿਹੜਾ ਬਹੁਤ ਵਧੀਆ ਹੈਗਾ। ਜਦੋਂ ਦਾ ਬੋਰਡ ਬਣਿਆ ਬੜੇ ਸੀਜ਼ਨ ਵਧੀਆ ਲੰਘੇ ਆ। ਪਿਛਲੇ ਸਾਲ ਸਰਕਾਰ ਨੇ ਵੀ ਜੋ ਜ਼ਿਮੀਂਦਾਰਾਂ ਦਾ ਬਕਾਇਆ ਸੀ ਉਹ ਦੇ ਦਿੱਤਾ ਹੈਗਾ। ਹੁਣ ਵੀ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਜਿੰਨਾ ਕੁ ਜ਼ਿਮੀਂਦਾਰਾਂ ਦਾ ਬਕਾਇਆ ਖੜ੍ਹਾ ਹੈਗਾ, ਉਹ ਸੀਜ਼ਨ ਤੋਂ ਪਹਿਲਾਂ ਪਹਿਲਾਂ, ਸਾਡੀ ਪੜਾਈ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਜ਼ਿਮੀਂਦਾਰਾਂ ਦਾ ਜਿਹੜਾ ਬਕਾਇਆ ਉਹ ਦਿੱਤਾ ਜਾਵੇ, ਤਾਂ ਜੋ ਜ਼ਿਮੀਂਦਾਰਾਂ ਵਿੱਚ ਹੋਰ ਉਤਸ਼ਾਹ ਹੋਵੇ ਗੰਨਾ ਬੀਜਣ ਵਾਸਤੇ ਤੇ ਜਿਹਦੇ ਨਾਲ ਸਾਡੇ ਮਤਲਬ ਜ਼ਿਮੀਂਦਾਰਾਂ ਦੀ ਵੀ ਤਰੱਕੀ ਹੋਵੇ, ਸਾਡੀ ਮਿਲ ਦੀ ਤਰੱਕੀ ਹੋਵੇ।
ਮੈਂ ਚਰਨਜੀਤ ਸਿੰਘ ਝੱਜ, ਪਿੰਡ ਗਹਿਲ ਮਜਾਰੀ, ਤਹਿਸੀਲ ਬੰਗਾ, ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ। ਮੈਂ ਉੱਨੀ ਸੌ ਬਿਆਸੀ ਤੋਂ ਆਪਣੇ ਹੱਥੀਂ ਆਪ ਖੇਤੀ ਸ਼ੁਰੂ ਕੀਤੀ ਸੀ। ਪਹਿਲਾਂ ਮੇਰੇ ਫਾਦਰ ਤਾਂ ਮੇਰੇ ਬ- ਵੱਡਾ ਬ੍ਰਦਰ ਕਰਦੇ ਸੀ ਅਤੇ ਹੁਣ ਮੈਂ ਆਪਣੇ ਹੱਥੀਂ ਸ਼ੁਰੂ ਖੇਤੀ ਕੀਤੀ ਆ ਕੀਤੀ ਸੀ ਅਤੇ ਜਿਹਦੇ ਵਿੱਚ ਮੈਂ ਸੋਚਿਆ ਵੀ ਸਾਨੂੰ ਜਿਹੜੇ ਝੋਨੇ ਕਣਕ ਦੇ ਨਾਲ ਇੱਕ ਬਦਲ ਚਾਹੀਦਾ। ਮੈਂ ਉਹ ਬਦਲ ਫਿਰ ਗੰਨੇ ਦਾ ਟੋ ਲੱਭਿਆ ਅਤੇ ਮੈਂ ਉੱਨੀ ਸੌ ਤਰਿਆਸੀ ਦੇ ਵਿੱਚ ਫਿਰ ਮੈਂ ਗੰਨਾ ਬੀ- ਬੀਜਣਾ ਸ਼ੁਰੂ ਕੀਤਾ। ਥੋੜ੍ਹੇ ਤੋਂ ਪੰਜ ਖੇਤ ਤੋਂ ਸ਼ੁਰੂ ਕਰਦੇ ਕਰਦੇ ਆਪਾਂ ਸੱਤਰ ਪਝੱਤਰ ਖੇਤ ਤੱਕ ਗੰਨਾ ਸ਼ੁਰੂ ਕਰ ਦਿੱਤਾ ਸੀ ਅਤੇ ਜਿਹਦੇ ਵਿੱਚ ਨਵੀਆਂ ਨਵੀਆਂ ਵਰਾਇਟੀਆਂ ਬੀਜਣੀਆਂ, ਕਿਸਾਨਾਂ ਨੂੰ ਨਵੇਂ ਨਵੇਂ ਬੀਜ ਦੇਣੇ, ਨਰਸਰੀ ਤਿਆਰ ਕਰਕੇ ਉਹਨੂੰ ਵਧਾਈ ਦਾ, ਵਧਾਉਣ ਤੋਂ ਬਾਅਦ ਅਗਲੇ ਗ- ਖੇਤਾਂ ਦੇ ਵਿੱਚ ਆਪਣੇ ਬੀਜ ਕੇ ਅਤੇ ਜਿਵੇਂ ਲੋਕਾਂ ਦੇ ਕਿਸਾਨਾਂ ਨੂੰ ਦੇਈ ਦੇਈਦਾ। ਅਤੇ ਇਸ ਕਰਕੇ ਗੰਨੇ ਦੀ ਜਿਹੜੀ ਖੇਤੀ ਆ ਉਹ ਇੱਕ ਜਿਵੇਂ ਕਿ ਕਣਕ ਝੋਨੇ ਦਾ ਬਦਲ ਆ, ਇਹ ਜਿਵੇਂ ਸਾਰਾ ਕਣਕ ਝੋਨਾ ਲਾਉਂਦੇ ਉਹਦੇ ਇੱਕ ਬਦਲ ਆ। ਅਤੇ ਇਹ ਜਿਹੜੀ ਗੰਨੇ ਦੀ ਖੇਤੀ ਆ ਇਹ ਬੜੀ ਮੁਨਾਫੇ ਵਾਲੀ ਫਸਲ ਆ, ਕਿਉਂਕਿ ਅਸੀਂ ਇਸ ਫਸਲ ਨੂੰ ਵਿਹਲੇ ਟਾਈਮ ਦੇ ਵਿੱਚ ਬੀਜਣਾ, ਜਿਵੇਂ ਫਰਵਰੀ ਫਰਵਰੀ ਦੇ ਵਿੱਚ, ਮਾਰਚ ਵਿੱਚ ਬੀਜ ਲਿਆ ਅਤੇ ਮੁੜ ਕੇ ਕਣਕ ਵੱਢ ਲਈ। ਕਣਕ ਤੋਂ ਬਾਅਦ ਅਸੀਂ ਇਹਨੂੰ ਸਾਂਭ ਲਿਆ। ਗਰਮੀਆਂ ਦੇ ਦਿਨਾਂ ਵਿੱਚ ਜੂਨ, ਮਈ ਜੂਨ ਦੇ ਵਿੱਚ ਇਹਨੂੰ ਅਸੀਂ ਫਸਲ ਨੂੰ ਸਾਂਭ ਲਿਆ। ਮੂਹਰੇ ਜ ਜੂਨ ਚੱਲ ਪਈ, ਜੁਲਾਈ ਚੱਲ ਪਈ ਅਤੇ ਉੱਧਰ ਅਸੀਂ ਝੋਨੇ ਦੁਆਲੇ ਹੋ ਗਏ। ਅਤੇ ਇਸ ਕਰਕੇ ਉਹਨਾਂ ਟਾਈਮਾਂ ਦੇ ਵਿੱਚ ਇਹ ਫਸਲ ਜਿਹੜੀ ਆ ਕਾਫੀ ਵੱਡੀ ਤਿਆਰ ਹੋ ਜਾਂਦੀ ਆ ਕਿ ਇਹਦੇ ਵਿੱਚ ਸਾਨੂੰ ਜਿਹੜਾ ਪ੍ਰੋਫਿਟ ਬਹੁਤ ਵਧੀਆ ਹੁੰਦਾ ਆ ਕਿ ਉਹ ਨਵੀਆਂ ਨਵੀਆਂ ਵਰਾਇਟੀਆਂ ਬੀਜਦੇ ਹਾਂ। ਅਤੇ ਜਿਵੇਂ ਹੁਣ ਅਸੀਂ ਮੈਂ ਪੰਜ ਕੁ ਸਾਲ ਤੋਂ ਟਰੈਂਚ ਵਿਧੀ ਦੇ ਨਾਲ ਗੰਨਾ ਬੀਜਣਾ ਸ਼ੁਰੂ ਕੀਤਾ। ਦੋ ਲਾਈਨਾਂ ਗੰਨੇ ਦੀਆਂ ਅਤੇ ਫਿਰ ਪੰਜ ਫੁੱਟ ਦਾ ਬੈੱਡ, ਫਿਰ ਦੋ ਲਾਈਨਾਂ ਗੰਨੇ ਦੀਆਂ। ਉਹਦੇ ਵਿੱਚ ਇੱਕ ਛੋਟਾ ਟਰੈਕਟਰ ਰੱਖਿਆ ਤੀਹ ਐਚ ਪੀ ਦਾ, ਉਹਦੇ ਨਾਲ ਅਸੀਂ ਫੋਰ ਬਾਈ ਫੋਰ ਟਰੈਕਟਰ ਆ, ਉਹਦੇ ਨਾਲ ਅਸੀਂ ਮਿੱਟੀ ਚਾੜ੍ਹਦੇ ਹਾਂ, ਉਹਦੇ ਨਾਲ ਹੀ ਗੋਡੀ ਕਰਦੇ ਹਾਂ ਅਤੇ ਉਹਨੂੰ ਅਸੀਂ ਘੱਟੋ ਘੱਟ ਵੀ ਡੇਢ ਡੇਢ ਫੁੱਟ ਗੰਨੇ ਨੂੰ ਮਿੱਟੀ ਲਾਉਂਦੇ ਹਾਂ। ਗੰਨਾ ਸਾਡਾ ਫਿਰ ਗਿਰਦਾ ਨਹੀਂ ਹੈਗਾ। ਮਤਲਬ ਖਾਦਾਂ ਵੀ ਟਾਈਮ ਨਾਲ ਪਾਉਣੀਆਂ, ਪਾਣੀ ਵੀ ਟਾਈਮ ਨਾਲ ਲਾਉਣਾ, ਗੋਡੀ ਵੀ ਟਾਈਮ ਨਾਲ ਗੰਨੇ ਦੀ ਕਰਨੀ ਆ। ਅਤੇ ਉਹਦੇ ਵਿੱਚ ਸਾਨੂੰ ਜਿਹੜਾ ਆ ਜਿਹੜਾ ਪੰਜ ਫੁੱਟ 'ਤੇ ਬੀਜਣ ਦੇ ਨਾਲ ਸਾਡੇ ਗੰਨੇ ਦਾ ਝਾੜ ਵੀ ਵੱਧਦਾ। ਕਿਉਂ ਮੈਂ ਆਪਣਾ ਇੱਕ ਘਲਾੜ ਵੀ ਲਾਏ ਆ, ਵੇਲਣਾ ਵੀ ਲਾਏ ਆ, ਜਿੱਥੇ ਇੱਥੇ ਡੇਲੀ ਦਸ ਗਿਆਰਾਂ ਕੁਇੰਟਲ ਡੇਲੀ ਗੁੜ ਕੱਢਦੇ ਹਾਂ, ਡੇਲੀ ਸੇਲ ਕਰਦੇ ਹਾਂ। ਉਹਦੇ ਵਿੱਚ ਮੈਂ ਦੇਖਿਆ ਇੱਕ ਕਿੱਲੋ ਡੇਢ ਕਿੱਲੋ ਉਸ ਗੰਨੇ ਦੀ ਰਿਕਵਰੀ ਵੱਧ ਜਾਂਦੀ ਆ, ਕਿਉਂਕਿ ਉਹਨੂੰ ਧੁੱਪ ਹਵਾ ਵੀ ਪੈਂਦੀ ਆ। ਅਤੇ ਇਸ ਕਰਕੇ ਮੈਂ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਭਾਵੇਂ ਜੇ ਪੰ ਪੰਜਾਹ ਖੇਤ ਦੀ ਖੇਤੀ ਕਰਦੇ ਆ ਤਾਂ ਜਾਂ ਤੁਸੀਂ ਤੀਹ ਖੇਤ ਦੀ ਖੇਤੀ ਕਰਦੇ ਤਾਂ ਉਹਦੇ ਵਿੱਚੋਂ ਤੀਜਾ ਹਿੱਸਾ ਗੰਨੇ ਦਾ ਜ਼ਰੂਰ ਬੀਜੋ। ਗੰਨੇ ਦੇ ਨਾਲ ਮੀਂਹ ਪੈ ਜਾਵੇ, ਹਨੇਰੀ ਪੈ ਆ ਜਾਵੇ, ਕੋਈ ਹੋਰ ਹਵਾ ਚੱਲ ਜਾਵੇ, ਕੋਈ ਆਫਤ ਆ ਜਾਵੇ, ਫਿਰ ਵੀ ਗੰਨਾ ਤੁਹਾਡਾ ਜਿਹੜਾ ਹੈ, ਤੁਹਾਨੂੰ ਪੱਕੀ ਫਸਲ ਗੰਨੇ ਦੀ ਕਹਿੰਦੇ ਹੁੰਦੇ ਆ, ਅਤੇ ਤੁਹਾਨੂੰ ਫਿਰ ਵੀ ਪ੍ਰੋਫਿਟ ਦੇ ਕੇ ਜਾਂਦੀ ਆ। ਪੰਜਾਬ ਦੇ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਕਾਫੀ ਗੰਨੇ ਦੀਆਂ ਮਿੱਲਾਂ ਨੇ, ਜਿਹਦੇ ਵਿੱਚ ਕਿਸਾਨ ਮਿੱਲਾਂ ਦੇ ਵਿੱਚ ਗੰਨਾ ਲਾ ਕੇ ਆਪਣਾ ਚੋਖਾ ਕਮਾਈ ਕਰਦੇ ਨੇ ਅਤੇ ਮਤਲਬ ਦਿੱਕਤ ਕੋਈ ਨਹੀਂ ਆਉਂਦੀ। ਗੰਨਾ ਜਦੋਂ ਕਿਤੇ ਜ਼ਿਆਦਾ ਗੰਨਾ ਹੁੰਦਾ, ਥੋੜ੍ਹਾ ਬਹੁਤਾ ਚਲੋ ਲੇਟ ਫੇਟ ਹੋ ਜਾਂਦੀ ਆ, ਨਹੀਂ ਤੁਹਾਨੂੰ ਜਿਹੜੀ ਆ ਪੇਮੈਂਟ ਵੀ ਟਾਈਮ ਨਾਲ ਮਿਲ ਜਾਂਦੀ ਆ। ਅਤੇ ਕਈ ਪ੍ਰਾਈਵੇਟ ਮਿੱਲਾਂ ਤਾਂ ਤੁਹਾਨੂੰ ਕੈਸ਼ ਹੀ ਦੇਈ ਜਾਂਦੀਆਂ, ਅਤੇ ਜਿਹੜੀ ਸਰਕਾਰੀ ਆ ਉਹਨਾਂ ਦੇ ਵੀ ਜਦੋਂ ਸਟਾਰਟਿੰਗ ਹੁੰਦੀ ਆ ਮਿੱਲ, ਉਹਨਾਂ ਦੇ ਲਗਭਗ ਦਸੀਂ ਬਾਰ੍ਹੀਂ ਦਿਨੀ ਜਿਹੜੇ ਪੈਸੇ ਖਾਤੇ 'ਚ ਆ ਜਾਂਦੇ ਆ। ਅਤੇ ਇਸ ਕਰਕੇ ਕਿਸਾਨ ਦਾ ਜਿਹੜਾ ਆ ਉਹ ਬਹੁਤ ਵਧੀਆ ਜ਼ਰੀਆ ਆ, ਅਤੇ ਉਹਦੇ ਨਾਲ ਉਹਨਾਂ ਦੀ ਜਿਹੜੀ ਆਮਦਨ ਆ ਜਾਂ ਉਹਦੀ ਗਰਜ ਹੈਗੀ ਆ, ਉਹ ਬੜੇ ਵਧੀਆ ਤਰੀਕੇ ਨਾਲ ਚਲਾਉਂਦਾ ਆ। ਅਤੇ ਮਿੱਲਾਂ ਦੇ ਵਿੱਚ ਜਾ ਕੇ ਗੰਨਾ ਲਾਉਣਾ ਸਾਨੂੰ ਬਹੁਤ ਵਧੀਆ ਪ੍ਰੋਫਿਟ ਵਾਲੀ ਗੱਲ ਆ।
ਮੈਂ ਗੁਰਵਿੰਦਰਪਾਲ ਸਿੰਘ ਇਸ ਵੇਲੇ general manager Nakodar cooperative sugar mill ਵਿੱਚ ਕੰਮ ਕਰ ਰਿਹਾ। ਇਸ ਮਿੱਲ ਬਾਰੇ ਦੱਸਣਾ ਚਾਹੁੰਦਾ ਕਿ ਇਹ ਮਿੱਲ ਉੱਨੀ ਸੌ ਸਤਾਸੀ ਅਠਾਸੀ ਵਿੱਚ ਇਹਦੀ ਕਮਿਸ਼ਨਿੰਗ ਹੋਈ ਸੀ। ਉਦੋਂ ਲੈ ਕੇ ਹੁਣ ਤੱਕ ਮਿੱਲ ਬਹੁਤ ਚੜ੍ਹਦੀ ਕਲਾ ਵਿੱਚ ਰਹੀ ਹੈ ਅਤੇ ਹਮੇਸ਼ਾ ਇਸ ਮਿੱਲ ਨੇ ਬੜੇ ਵਧੀਆ ਕੰਮ ਕੀਤਾ ਅਤੇ ਘੱਟੋ ਘੱਟ ਇਸ ਨੂੰ ਪੰਜ ਵਾਰ ਐਫੀਸ਼ੀਐਂਸੀ ਅਤੇ ਕੇਨ ਡਿਵੈਲਪਮੈਂਟ ਦੇ ਅਵਾਰਡ ਮਿਲੇ ਆ। ਇਸ ਮਿੱਲ ਦੀ ਸਾਢੇ ਬਾਰਾਂ ਸੌ ਟੀ ਸੀ ਟੀ ਦੀ ਕਪੈਸਿਟੀ ਹੈ, ਪਰ ਇਹ ਮਿੱਲ ਆਪਣੀ ਕਪੈਸਿਟੀ ਨਾਲੋਂ ਜ਼ਿਆਦਾ ਇੱਕ ਸੌ ਵੀਹ ਪਰਸੈਂਟ ਤੋਂ ਇੱਕ ਸੌ ਤੀਹ ਪਰਸੈਂਟ ਕਪੈਸਿਟੀ ਯੂਟੀਲਾਈਜੇਸ਼ਨ 'ਤੇ ਚੱਲਦੀ ਰਹੀ ਹੈ। ਸੋ ਇਸ ਮਿੱਲ ਦੀਆਂ ਪ੍ਰਾਪਤੀਆਂ ਵਿੱਚ ਮੈਕਸੀਮਮ ਰਿਕਵਰੀ ਜਿਹੜੀ ਆ ਨੌ ਪੁਆਇੰਟ ਨੌ ਜ਼ੀਰੋ ਜਿਹੜੀ ਇਹਨੇ ਅਚੀਵ ਕੀਤੀ ਆ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ, ਜਿਹੜਾ ਕਿ ਇਸ ਮਿੱਲ ਨੇ ਪਿਛਲੇ ਪੱਚੀਆਂ ਸਾਲਾਂ ਦਾ ਜਿਹੜਾ ਰਿਕਾਰਡ ਤੋੜ ਕੇ ਉਹ ਰਿਕਵਰੀ ਅਚੀਵ ਕੀਤੀ ਸੀ। ਇਸ ਸਾਲ ਅਸੀਂ ਪੰਜਾਬ ਗੌਰਮੈਂਟ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਕਿ ਬਹੁਤ ਟਾਈਮਲੀ ਹੀ ਸਾਨੂੰ ਜਿਹੜਾ ਤਕਰੀਬਨ ਅਠਾਰਾਂ ਪੁਆਇੰਟ ਸੱਠ ਕਰੋੜ ਰੁਪਈਆ ਦੋ ਮਹੀਨਿਆਂ ਦੇ ਵਿੱਚ ਵਿੱਚ ਪੇਮੈਂਟ ਕਰ ਦਿੱਤੀ ਹੈ। ਇਹ ਪੇਮੈਂਟ ਹੋਣ ਦੇ ਨਾਲ ਇੱਕ ਜ਼ਿਮੀਂਦਾਰਾਂ ਦੇ ਵਿੱਚ ਉਤਸ਼ਾਹ ਹੁੰਦਾ, ਕਿਉਂਕਿ ਜ਼ਿਮੀਂਦਾਰ ਜਦੋਂ ਫਸਲ ਲਾਉਂਦਾ ਆ ਤੇ ਉਹਦਾ ਬਹੁਤ ਖਰਚਾ ਹੁੰਦਾ। ਜੇ ਉਹਨੂੰ ਪੇਮੈਂਟ ਟਾਈਮ ਨਾਲ ਨਹੀਂ ਮਿਲਦੀ ਤਾਂ ਉਹਦੇ ਮਨ ਵਿੱਚ ਉਦਾਸੀ ਵੀ ਆਉਂਦੀ ਆ ਅਤੇ ਉਹ ਇਹ ਵੀ ਸੋਚਦਾ ਵਾ ਕਿ ਮੈਨੂੰ ਇਸ ਫਸਲ ਲਾਉਣ ਦਾ ਫਾਇਦਾ ਕੀ ਆ। ਜਦ ਕਿ ਸਰਕਾਰ ਵੱਲੋਂ ਜ਼ੋਰ ਪਾਇਆ ਜਾਂਦਾ ਕਿ ਕਿਸੇ ਤਰ੍ਹਾਂ ਜਿਸ ਤਰ੍ਹਾਂ ਕਣਕ ਅਤੇ ਝੋਨਾ, ਉਹਨਾਂ ਦੀ ਡਿਵਰਸੀਫਿਕੇਸ਼ਨ ਵਾਸਤੇ ਕੋਈ ਫਸਲ ਜਿਹੜੀਆਂ ਹੋਰ ਡਿਵੈਲਪ ਕੀਤੀ ਜਾਣ, ਉਹਦੇ ਵਾਸਤੇ ਗੰਨਾ ਇੱਕ ਬਹੁਤ ਬਿਹਤਰ ਫਸਲ ਆ, ਜਿਹਦੇ ਵਿੱਚ ਅਸੀਂ ਫਸਲ ਵੀ ਲਾਉਂਦੇ ਹਾਂ, ਨਾਲ ਇੰਟਰਕ੍ਰੋਪ ਹੋਰ ਵੀ ਫਸਲਾਂ ਲਾ ਸਕਦੇ ਹਾਂ ਅਤੇ ਸਾਡੀ ਪਰ ਏਕੜ ਜਿਹੜੀ ਇਨਕਮ ਬਹੁਤ ਵੱਧ ਸਕਦੀ ਆ। ਇਸ ਲਈ ਅਸੀਂ ਜ਼ਿਮੀਂਦਾਰਾਂ ਨੂੰ ਇਹ ਸੁਝਾਅ ਦਿੰਦੇ ਹਾਂ ਵੀ ਅੱਗੇ ਵਾਸਤੇ ਜਿਹੜਾ ਸਾਡਾ ਹੁਣ ਆਟਮ ਦਾ ਆ ਰਿਹਾ, ਸਾਡਾ ਹਜ਼ਾਰ ਏਕੜ ਦਾ ਜਿਹੜਾ ਸਾਡਾ ਟਾਰਗੇਟ ਆ, ਹਜ਼ਾਰ ਹੈਕਟੇਅਰ ਦਾ। ਉਸ ਟਾਰਗੇਟ ਨੂੰ ਪੂਰਾ ਕਰਾ ਕੇ ਵੱਧ ਤੋਂ ਵੱਧ ਜਿਹੜੀ ਹੈ ਗੰਨੇ ਥੱਲੇ ਜਿਹੜਾ ਰਕਬਾ ਲਿਆਂਦਾ ਜਾਵੇ, ਤਾਂ ਕਿ ਜਿਹੜੀ ਆਉਣ ਵਾਲੇ ਅਗਲੇ ਸੀਜ਼ਨਾਂ ਦੇ ਵਿੱਚ ਸਾਡੀ ਅਸੀਂ ਮਤਲਬ ਇੱਕ ਪ੍ਰੋਪਰ ਕੈਲੰਡਰ ਬਣਾ ਕੇ ਸਾਡੇ ਕੋਲੋਂ ਗੰਨੇ ਦੀ ਅਵੇਲੇਬਿਲਟੀ ਜ਼ਿਆਦਾ ਹੋਵੇ, ਜਿਹੜੀ ਕਿ ਅਸੀਂ ਘੱਟੋ ਘੱਟ ਨਹੀਂ ਤਾਂ ਇਕੱਤੀ ਮਾਰਚ ਤੱਕ ਮਿੱਲ ਨੂੰ ਚਲਾ ਸਕੀਏ।
ਮੈਂ ਮਨਦੀਪ ਸਿੰਘ ਬਰਾੜ, ਕੇਨ ਡਿਵੈਲਪਮੈਂਟ ਮੁੱਖ ਵਿਕਾਸ ਅਫਸਰ, cane development officer, Nakodar sugar mill, ਜੋ ਕਿ ਗੰਨਾ ਇੱਕੋ ਇਹੋ ਜਿਹੀ ਫਸਲ ਹੈ ਜੋ ਕਿ ਆਪਾਂ ਜਿਸ ਨਾਲ ਕਿ ਆਪਾਂ ਕੁਦਰਤੀ ਆਫਤਾਂ ਦਾ ਮੁਕਾਬਲਾ ਕਰ ਸਕਦੇ ਹਾਂ। ਜੇ ਕਿਸੇ ਔਖੇ ਸਮੇਂ ਵਿੱਚ ਸਿਰਫ ਗੰਨਾ ਹੀ ਇੱਕ ਇਹੋ ਜਿਹੀ ਫਸਲ ਹੈ ਜਿਹੜੀ ਕਿ ਕਿਸਾਨਾਂ ਦੀ ਬਾਂਹ ਫੜਦੀ ਹੈ, ਮਰਦੀ ਮਰਦੀ ਵਿੱਚ ਕਿਸਾਨ ਭਰਾਵਾਂ ਨੂੰ ਪੈਸੇ ਦੇ ਜਾਂਦੀ ਹੈ। ਇਸ ਲਈ ਸਮੂਹ ਕਿਸਾਨਾਂ ਨੂੰ ਅਪੀਲ ਕਰਦਾ ਕਿ ਆਪਦੇ ਗੰਨੇ ਦੇ ਵੱਧ ਤੋਂ ਵੱਧ ਥੱਲੇ ਰਕਬਾ ਵਧਾਓ, ਤਾਂ ਜੋ ਜਿਹੜਾ ਹੈਗਾ ਕਿਸੇ ਵੀ ਕਿਸਮ ਦਾ ਕੁਦਰਤੀ ਆਫਤਾਂ ਦਾ ਮੁਕਾਬਲਾ ਕਰ ਸਕੀਏ। ਹੁਣ ਗੰਨੇ ਦੀ ਜਿਹੜੀ ਬਿਜਾਈ ਹੈ, ਇਹ ਇਸ ਵੇਲੇ ਪੰਦਰਾਂ ਸਤੰਬਰ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ ਦਾ ਪਹਿਲਾ ਸਮਾਂ ਆ ਗਿਆ, ਜਿਸ ਨੂੰ ਕਿ ਆਪਾਂ ਆਟਮ ਸੋਇੰਗ ਦਾ ਸਮਾਂ ਕਹਿੰਦੇ ਹਾਂ। ਦੂਜਾ ਸਮਾਂ ਜਿਹੜਾ ਹੈਗਾ ਫਰਵਰੀ ਮਾਰਚ ਦੀ ਬਿਜਾਈ ਲਈ ਹੈ, ਉਹਦਾ ਪੰਦਰਾਂ ਫਰਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ ਦਾ ਸਮਾਂ ਹੁੰਦਾ ਹੈ। ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜਾ ਵੀ ਵਧੀਆ ਤੋਂ ਵਧੀਆ ਇਸ ਵੇਲੇ ਸਿਰਫ ਅਗੇਤੀ ਕਿਸਮਾਂ ਦੀ ਵੈਰਾਈਟੀਆਂ ਹੀ ਬੀਜੋ, ਆਪਾਂ ਜਿਹੜੀਆਂ ਕਿ ਯੂਨੀਵਰਸਿਟੀ ਔਰ ਰਿਕਮੈਂਡਡ ਵੈਰਾਈਟੀਆਂ ਨੇ। ਹਮੇਸ਼ਾ ਹੀ ਜਿਹੜੀ ਵੈਰਾਈਟੀ ਬੀਜਣੀ ਹੈ ਸੋ ਗੰਨਾ ਵਿਭਾਗ ਤੋਂ ਚੈੱਕ ਕਰਵਾ ਲਈ ਜਾਵੇ, ਤਾਂ ਜੋ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ।
ਜੀ ਮੈਂ ਗੁਰਬਖਸ਼ ਸਿੰਘ ਕੰਦੋਲਾ ਜੀ, ਪਿੰਡ ਕੰਦੋਲਾ ਕਲਾਂ। ਮੈਂ ਜੀ ਕਣਕ ਝੋਨੇ ਦੇ ਨਾਲ ਨਾਲ ਗੰਨੇ ਦੀ ਖੇਤੀ ਵੀ ਕਰਦਾ ਹਾਂ। ਇਹ ਇਹਦੇ ਨਾਲ ਫਸਲੀ ਵਿਭਿੰਨਤਾ ਵੀ ਆਉਂਦੀ ਆ ਜੀ। ਅਤੇ ਮੈਂ ਤਕਰੀਬਨ ਇਸ ਮਿੱਲ ਨਾਲ ਤੀਹ ਪੈਂ ਤੀਹ ਕੁ ਸਾਲ ਤੋਂ ਜੁੜਿਆ ਹੋਇਆ ਜੀ। ਪਹਿਲਾਂ ਕਣਕ ਝੋਨਾ ਹੀ ਖੇਤੀ ਕਰਦੇ ਸੀ, ਫਿਰ ਫਸਲੀ ਵਿਭਿੰਨਤਾ ਦੇ ਨਾਲ ਨਾਲ ਗੰਨੇ ਦੀ ਖੇਤੀ ਸ਼ੁਰੂ ਕੀਤੀ ਜੀ। ਗੰਨੇ ਦੇ ਵਿੱਚ ਵਿੱਚ ਇੰਟਰਕਰੋਪਿੰਗ ਜਿਵੇਂ ਕਿ ਲਸਣ, ਪਿਆਜ਼ ਵਗੈਰਾ ਦੀ ਖੇਤੀ ਵੀ ਨਾਲ ਕਰ ਲੈਂਦੇ ਹਾਂ ਜੀ। ਅਤੇ ਇਹਦੇ ਨਾਲ ਜੀ ਮੈਨੂੰ ਕਾਫੀ ਖੇਤੀ ਵਿੱਚ ਗੰਨੇ ਦੀ ਫਸਲ ਨਾਲ ਕਾਫੀ ਸਹਿਯੋਗ ਮਿਲਦਾ। ਮੈਂ ਬਾਕੀ ਜ਼ਿਮੀਂਦਾਰ ਭਰਾਵਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਗੰਨੇ ਬਾਕੀ ਕਣਕ ਝੋਨੇ ਦੇ ਨਾਲ ਨਾਲ ਗੰਨੇ ਦੀ ਵੀ ਖੇਤੀ ਕੀਤੀ ਜਾਵੇ। ਮੈਂ ਲਗਭਗ ਤੇਤੀ ਪਰਸੈਂਟ ਰਕਬਾ ਜੀ ਆਪਣੇ ਖੇਤੀ ਦੇ ਵਿੱਚੋਂ ਗੰਨੇ ਹੇਠ ਰੱਖਿਆ ਹੋਇਆ ਜੀ, ਅਤੇ ਜਿਹਦੇ ਨਾਲ ਕਿ ਮੈਨੂੰ ਕਾਫੀ ਝੋਨੇ ਕਣਕ ਵਿੱਚ ਪਾਣੀ ਦੀ ਵੀ ਸਮੱਸਿਆ ਨਹੀਂ ਆਉਂਦੀ ਮੈਨੂੰ ਕੋਈ ਜੀ। ਅਤੇ ਉਹਦੇ ਨਾਲ ਗੰਨੇ ਵਿੱਚ ਮੈਨੂੰ ਗੰਨੇ ਨਾਲ ਪਾਣੀ ਦੀ ਹੈਲਪ ਹੋ ਜਾਂਦੀ ਹੈ ਝੋਨਾ ਪਾਲਣ ਨੂੰ ਵੀ। ਅਤੇ ਦੂਸਰੀ ਗੱਲ ਜੀ, ਗੰਨਾ ਬੀਜਣ ਨਾਲ ਕਈ ਖੇਤਾਂ ਵਿੱਚੋਂ ਜਿਹੜੇ ਕਣਕ ਦੇ ਨਦੀਨ ਆ ਜੀ ਉਹ ਖਤਮ ਹੋ ਜਾਂਦੇ ਆ। ਅਤੇ ਗੰਨੇ ਗੰਨੇ ਤੋਂ ਬਾਅਦ ਜਦੋਂ ਆਪਾਂ ਫਸਲ ਕਣਕ ਬੀਜਦੇ ਹਾਂ ਅਤੇ ਉਹਦੇ ਵਿੱਚ ਵੀ ਕਣਕ ਵਾਲੇ ਕੋਈ ਨਦੀਨ ਨਹੀਂ ਹੁੰਦੇ ਜੀ ਕਈ ਸਾਲ ਤੱਕ। ਮੇਰਾ ਲਗਭਗ ਵੀਹ ਏਕੜ ਦਾ ਰਕਬਾ ਹੈਗਾ ਜੀ, ਅਤੇ ਮੈਂ ਮਿੱਲ ਤੋਂ ਵੀ ਕਾਫੀ ਸੰਤੁਸ਼ਟ ਹਾਂ ਜੀ, ਅਤੇ ਕਦੀ ਕੋਈ ਮਿੱਲ ਉੱਤੇ ਕੋਈ ਮੁਸ਼ਕਿਲ ਨਹੀਂ ਆਈ ਸਾਨੂੰ ਇੱਥੇ। ਪੰਜਾਬ ਸਰਕਾਰ ਨੂੰ ਅਪੀਲ ਕਰਦਾ ਜੀ ਕਿ ਜਿਹੜੀ ਗੰਨੇ ਦੀਆਂ ਪੇਮੈਂਟਾਂ ਉਹ ਸਮੇਂ ਸਿਰ ਕਿਸਾਨਾਂ ਨੂੰ ਦਿੱਤੀਆਂ ਜਾਇਆ ਕਰਨ।
ਮੈਂ ਸਰਬਜੀਤ ਸਿੰਘ ਸਰਪੰਚ ਨਵਾਂ ਪਿੰਡ ਜੱਟਾਂ ਜੀ, ਜੋ ਤਕਰੀਬਨ ਅਸੀਂ ਸਵਾ ਕੁ ਸੌ ਕਿੱਲੇ ਦੀ ਖੇਤੀ ਕਰਦੇ ਹਾਂ, ਜਿਸ ਵਿੱਚ ਅਸੀਂ ਕਣਕ, ਝੋਨਾ, ਆਲੂ ਸਾਰੀਆਂ ਫਸਲਾਂ ਲਾਉਂਦੇ ਹਾਂ, ਜਿਸ ਦੇ ਨਾਲ ਨਾਲ ਅਸੀਂ ਗੰਨੇ ਦੀ ਖੇਤੀ ਵੀ ਕਰਦੇ ਹਾਂ। ਜੋ ਮਿੱਲ ਵੱਲੋਂ ਸਾਨੂੰ ਵਧੀਆ ਗੰਨੇ ਦੀ ਬੀਜ ਦਿੱਤੇ ਜਾਂਦੇ ਆ, ਜਿਸ ਤਰ੍ਹਾਂ ਪੰਦਰਾਂ ਸੌ ਤੇਈ ਵਗੈਰਾ, ਪਚਾਨਵੇਂ, ਛਿਆਨਵੇਂ, ਸਾਰੇ ਬੀਜ ਸਾਨੂੰ ਮਿੱਲ ਵੱਲੋਂ ਉਪਲਬਧ ਕੀਤੇ ਜਾਂਦੇ ਆ। ਇਸ ਟਾਈਮ ਵੀ ਮਿੱਲ ਵਿੱਚ ਬੀਜ ਸਾਡੇ ਜ਼ਿਮੀਂਦਾਰ ਭਰਾਵਾਂ ਨੇ ਕਿਸੇ ਨੇ ਲੈਣਾ ਹੋਵੇ, ਮਿੱਲ ਵੱਲੋਂ ਦਿੱਤਾ ਜਾ ਰਿਹਾ ਆ। ਅਸੀਂ ਮਿੱਲ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਜ਼ਿਮੀਂਦਾਰਾਂ ਦਾ ਇੰਨਾ ਸਹਿਯੋਗ ਦਿੰਦੇ ਆ। ਮਿੱਲ ਮੈਨੇਜਮੈਂਟ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੀ ਸਾਨੂੰ ਜ਼ਿਮੀਂਦਾਰਾਂ ਨੂੰ ਹਰ ਸਮੇਂ ਦਵਾਈਆਂ, ਬੀਜ ਵਗੈਰਾ ਸਾਰਾ ਕੁਝ ਸਾਨੂੰ ਮੁਹੱਈਆ ਕਰਦੇ ਆ। ਅਸੀਂ ਮਿੱਲ ਦਾ ਧੰਨਵਾਦ ਕਰਦੇ ਹਾਂ, ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਵਾਰੀ ਸਾਨੂੰ ਗੰਨੇ ਦੀ ਪੇਮੈਂਟ ਜਿਹੜੀ ਆ ਉਹ ਸਮੇਂ ਸਿਰ ਦੇ ਕੇ ਸਾਡੀ ਮਦਦ ਕੀਤੀ ਆ। ਅੱਗੇ ਤੋਂ ਵੀ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੀ ਗੰਨੇ ਦੀ ਪੇਮੈਂਟ ਆ ਉਹ ਜ਼ਿਮੀਂਦਾਰ ਨੂੰ ਨਾਲ ਦੀ ਨਾਲ ਹੀ ਦਿੱਤੀ ਜਾਵੇ, ਤਾਂ ਜੋ ਜ਼ਿਮੀਂਦਾਰ ਨੂੰ ਕੋਈ ਦਿੱਕਤ ਨਾ ਆ ਸਕੇ, ਜ਼ਿਮੀਂਦਾਰ ਆਪਣੀ ਖੇਤੀ ਵਧੀਆ ਤਰੀਕੇ ਨਾਲ ਕਰ ਸਕੇ।
ਮੈਂ ਜੀ Manjeet Singh, village Khurshedpur, sugar mill Nakodar ਵੱਲੋਂ ਸਾਨੂੰ ਗੰਨੇ ਦਾ ਬੀਜ ਦਿੱਤਾ ਜੀ ਸੀ ਓ ਪੀ ਵੀ ਪਚਾਨਵੇਂ। ਇਹ ਬਹੁਤ ਵਧੀਆ ਵੈਰਾਈਟੀ ਆ। ਜਿਹੜੀਆਂ ਅੱਗੇ ਵੈਰਾਈਟੀਆਂ ਹੁੰਦੀਆਂ ਸੀ ਉਹਨਾਂ 'ਚ ਪ੍ਰੋਬਲਮ ਆਉਣ ਲੱਗ ਪਈ ਸੀਗੀ, ਇਸੇ ਕਰਕੇ ਸਾਨੂੰ ਸ਼ੂਗਰ ਮਿਲ ਨਕੋਦਰ ਨੇ ਇਹ ਨਵਾਂ ਬੀਜ ਦਿੱਤਾ। ਇਹ ਬੀਜ ਬਹੁਤ ਵਧੀਆ ਆ ਅਤੇ ਅਗਾਂਹ ਕਿਸਾਨਾਂ ਵਾਸਤੇ ਫਾਇਦੇਮੰਦ ਹੋਊਗਾ, ਇਹਦਾ ਝਾੜ ਵੀ ਕਾਫੀ ਆਊਗਾ। ਜਿੱਦਾਂ ਯੂਨੀਵਰਸਿਟੀ ਵੱਲੋਂ ਪੱਚੀ ਚਾਰ ਸੌ ਪੱਚੀ ਕੁਆਂਟਲ ਦੇ ਦੱਸਿਆ ਜਾਂਦਾ, ਇਹ ਮੇਰੇ ਹਿਸਾਬ ਨਾਲ ਪੰਜ ਸੌ ਕੁਆਂਟਲ ਲਗਭਗ ਨਿਕਲੂਗਾ ਜੀ। ਪਚਾਨਵੇਂ ਨੂੰ ਕੋਈ ਸਾਨੂੰ ਬਿਮਾਰੀ ਨਹੀਂ ਪਈ, ਕੋਈ ਸਪਰੇਅ ਨਹੀਂ ਕਰਨੀ ਪਈ। ਜਿੱਦਾਂ ਜੇ ਦੋ ਸੌ ਅਠੱਤੀ ਆ, ਉਹਨੂੰ ਸਪਰੇਆਂ ਵੀ ਕਰਨੀਆਂ ਪਈਆਂ, ਕਾਫੀ ਜਿੱਦਾਂ ਖਰਚਾ ਸਪਰੇਆਂ ਦਾ ਆਉਂਦਾ ਜੀ। ਜਿਹੜੇ ਬਾਕੀ ਹੋਰ ਵੈਰਾਈਟੀਆਂ 'ਤੇ ਕੋਈ ਖਰਚਾ ਨਹੀਂ ਆਉਂਦਾ ਜੀ। ਜ਼ਿਮੀਂਦਾਰ ਭਰਾਵਾਂ ਨੂੰ ਇਹੀ ਮੈਸੇਜ ਦਿੰਦੇ ਵੀ ਜਿਹੜਾ ਦੋ ਸੌ ਅਠੱਤੀ ਆ ਉਹ 'ਚ ਪ੍ਰੋਬਲਮ ਆਉਂਦੀ ਆ, ਉਸ ਬੀਜ ਨੂੰ ਘਟਾਇਆ ਜਾਵੇ, ਪਚਾਨਵੇਂ ਨੂੰ ਵੱਧ ਤੋਂ ਵੱਧ ਜਿੱਦਾਂ ਗਾਂਹ ਬੀਜਿਆ ਜਾਵੇ। ਵੈਰਾਈਟੀ ਸਾਨੂੰ ਮਿਲ ਨੇ ਦਿੱਤੀ ਸੀ ਇੱਕ ਏਕੜ ਜੀ, ਇੱਕ ਏਕੜ ਮੇਰੇ ਕੋਲ ਆ ਜੀ। ਇਹ ਦੋ ਸੌ ਅਠੱਤੀ ਤੋਂ ਤਾਂ ਵੱਧ ਨਿਕਲੂਗਾ ਜੀ ਇਹ, ਕਿਉਂਕਿ ਚਾਰ ਫੁੱਟ 'ਤੇ ਲੱਗਾ ਇਹ ਗੰਨਾ ਮੋਟਾ ਬਹੁਤ ਆ, ਜਿਹੜਾ ਅਠੱਤੀ ਆ ਉਹ ਗੰਨਾ ਬਰੀਕ ਆ, ਇਹਦਾ ਝਾੜ ਵੱਧ ਨਿਕਲੂਗਾ ਜੀ ਪਚਾਨਵੇਂ ਦਾ। ਖਾਦ ਪਾਣੀ ਵੀ ਬਕਾਇਦਾ ਜਿੱਦਾਂ ਖਾਦ ਪਾਣੀ ਅਠੱਤੀ ਨੂੰ ਵੱਧ ਪੈਂਦਾ, ਇਹਨੂੰ ਕੋਈ ਖਾਦ ਨਹੀਂ ਪੈਂਦੀ ਜੀ, ਕੋਈ ਸਪਰੇਅ ਨਹੀਂ ਕਰਨੀ ਪਈ। ਬਹੁਤ ਵਧੀਆ ਬੀਜ ਆ, ਪਰ ਅਠੱਤੀ ਨੂੰ ਮਿਹਨਤ ਜ਼ਿਆਦਾ ਆਉਂਦੀ ਹੈ ਅਤੇ ਮਿਹਨਤ ਬਹੁਤ ਘੱਟ ਆਉਂਦੀ ਆ ਜੀ। ਇਹ ਅਸੀਂ ਜੀ ਪਿਛਲੇ ਸਾਲ ਦੋ ਹਜ਼ਾਰ ਇੱਕੀ 'ਚ ਦਸਵੇਂ ਮਹੀਨੇ 'ਚ ਬਿਜਾਈ ਕੀਤੀ ਸੀਗੀ ਜੀ, ਅਤੇ ਹੁਣ ਅਗਲੇ ਗਾਂਹ ਫੇਰ ਬਿਜਾਈ ਕਰਾਂਗੇ ਇਸੇ ਦਸਵੇਂ ਮਹੀਨੇ ਦੋ ਹਜ਼ਾਰ ਬਾਈ 'ਚ, ਅਤੇ ਫਿਰ ਵਧਾਵਾਂਗੇ ਜੀ। ਇਹ ਜੀ ਤਕਰੀਬਨ ਸਾਲ ਲੱਗ ਹੀ ਜਾਂਦਾ ਇੱਕ ਬੀਜ ਤਿਆਰ ਕਰਨ ਨੂੰ, ਸਾਲ ਤਾਂ ਮਾਮੂਲੀ ਲੱਗ ਜਾਂਦਾ ਜੀ। ਕੋਈ ਸ਼ਿਕਾਇਤ ਆਈ ਨਹੀਂ ਜੀ ਇਸ ਵੈਰਾਈਟੀ ਨੂੰ, ਜਿਹੜੀ ਸੀ ਓ ਪੀ ਵੀ ਪਚਾਨਵੇਂ, ਇਹਨੂੰ ਕੋਈ ਸ਼ਿਕਾਇਤ ਨਹੀਂ ਆਈ। ਮੈਂ ਇਹ ਬਾਕੀ ਕਿਸਾਨ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਹ ਬੀਜ ਅਗਾਂਹ ਤੋਂ ਅਗਾਂਹ ਵੱਧ ਬੀਜਿਆ ਜਾਵੇ, ਜਿਹੜਾ ਦੂਜੀਆਂ ਵੈਰਾਈਟੀਆਂ ਉਹਨਾਂ ਨੂੰ ਘਟਾਇਆ ਜਾਵੇ। ਜਿੱਦਾਂ ਇੱਕ ਸਰਕਾਰ ਜਿੱਦਾਂ ਝੋਨੇ ਦੀ ਸਾਡੇ ਵੈਰਾਈਟੀ ਵੱਧ ਲੱਗਦੀ ਆ, ਪਾਣੀ ਦੀ ਕਮੀ ਆਉਂਦੀ ਆ, ਗੰਨਾ ਵਧਾਇਆ ਜਾਵੇ, ਝੋਨਾ ਬੰਦ ਕੀਤਾ ਜਾਵੇ। ਇਹ ਜੀ ਜਿੱਦਾਂ ਮਿੱਲ ਦੇ ਸਹਿਯੋਗ ਨਾਲ ਹੀ ਆ, ਸਾਨੂੰ ਮਿੱਲ ਜਿੱਦਾਂ ਕਿਸੇ ਬੈਂਕ ਤੋਂ ਲੈ ਜਾਂਦੀ, ਲੋਨ ਲੈ ਜਾਂਦੀ ਆ ਜੀ, ਉਹਨਾਂ ਸਾਡਾ ਗੁਜ਼ਾਰਾ ਹੋ ਜਾਂਦਾ। ਪਰ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਵੀ ਸਾਨੂੰ ਜਿਹੜੀ ਗੰਨੇ ਦੀ ਪੇਮੈਂਟ ਨਾਲ ਨਾਲ ਦਿੱਤੀ ਜਾਵੇ, ਇਸੇ ਨਾਲ ਸਾਡਾ ਜਿਹੜਾ ਸਰਕਲ ਵਧੀਆ ਚੱਲਦਾ ਰਹਿੰਦਾ ਜੀ। ਹੋਰ ਗੰਨੇ ਤੋਂ ਇਲਾਵਾ ਜੀ ਇਹ ਝੋਨਾ ਆ, ਸੌ ਖੱਤੇ ਦੀ ਏਕੜ ਦੀ ਮੈਂ ਪੈਲੀ ਦੀ ਖੇਤੀ ਕਰਦਾ ਜੀ। ਛੱਤੀ ਖੱਤੇ ਗੰਨੇ ਦੇ ਆ, ਬਾਕੀ ਪੰਜਾਹ ਖੱਤੇ ਦੂਜੇ ਆਪਣੇ ਝੋਨੇ ਦੇ ਆ, ਬਾਕੀ ਹੋਰ ਵੈਰਾਈਟੀਆਂ ਜੀ। ਮੈਂ ਜੀ ਪੰਜਾਬ ਦੇ ਸਾਰੇ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦਾ ਹਾਂ ਵੀ ਜਿੱਦਾਂ ਆਪਾਂ ਹੋਰ ਫਸਲਾਂ ਲਾਉਂਦੇ ਹਾਂ, ਗੰਨੇ ਨੂੰ ਪਹਿਲ ਦਈਏ। ਜਾਂ ਗੰਨਾ ਬਹੁਤ ਵਧੀਆ ਫਸਲ ਆ, ਅਤੇ ਜਿੱਦਾਂ ਮੈਂ ਦੇਖੋ ਸਾਰਾ ਇਹ ਗੰਨਾ ਜ਼ਿਆਦਾ ਲਾਇਆ ਦੋ ਸੌ ਆਪਣੇ ਪੀ ਵੀ ਜ਼ੀਰੋ ਪਚਾਨਵੇਂ, ਇਹ ਬਹੁਤ ਵਧੀਆ ਵੈਰਾਈਟੀ। ਜਿਹੜੀ ਦੋ ਸੌ ਅਠੱਤੀ ਵੈਰਾਈਟੀ ਆ ਉਹ 'ਚ ਪ੍ਰੋਬਲਮ ਬਹੁਤ ਆ ਰਹੀ ਆ, ਉਹਨੂੰ ਘਟਾ ਦਿੱਤਾ ਜਾਵੇ। ਵਿੱਚ ਜਿੱਦਾਂ ਹੁਣ ਆਪਾਂ ਝੋਨਾ ਵੱਢ ਕੇ ਜਦੋਂ ਬੀਜਦੇ ਹਾਂ, ਇਹਦੇ ਵਿੱਚ ਅੰਤਰ ਫਸਲ ਜਾਂ ਕਣਕ ਵੀ ਬੀਜੀ ਜਾਂਦੀ, ਸਰ੍ਹੋਂ ਵੀ ਬੀਜ ਸਕਦੇ ਹਾਂ। ਮੇਰਾ ਵੀਰ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਗੰਨਾ ਵੱਧ ਤੋਂ ਵੱਧ ਬੀਜਿਆ ਜਾਵੇ ਵਧੀਆ। ਖੇਤੀ ਮਾਹਰਾਂ ਦਾ ਵੀ ਇਹੀ ਕਹਿਣਾ ਆ ਜੀ, ਜਿਹੜਾ ਪਚਾਨਵੇਂ ਆ ਇਹਨੂੰ ਜ਼ਿਆਦਾ ਲਗਾਓ, ਜੇ ਅਠੱਤੀ ਆ ਜੀ ਉਹਨੂੰ ਘਟਾ ਦਿੱਤਾ ਜਾਵੇ। ਆਪਣੇ ਲਈ ਵਧੀਆ ਚੀਜ਼ ਆ, ਫਾਇਦੇਮੰਦ ਆਪਣੇ ਨਾਲ ਖੇਤੀ ਆ ਜੀ, ਕੋਈ ਬਿਮਾਰੀ ਨਹੀਂ ਲੱਗਦੀ, ਬਹੁਤ ਵਧੀਆ ਵੈਰਾਈਟੀ ਆ ਜੀ ਇਹ। ਜਿਹੜੀ ਦੋ ਸੌ ਅਠੱਤੀ ਉਹਨੂੰ ਬੰਦ ਕਰ ਦਿੱਤਾ ਜਾਵੇ ਤੇ ਸੀ ਓ ਪੀ ਵੀ ਪਚਾਨਵੇਂ ਨੂੰ ਅੱਗੇ ਵੱਧ ਵਧਾਇਆ ਜਾਵੇ।
ਆਪਾਂ ਜੇ ਆਪਣਾ ਵੇਲਣਾ ਲਾ ਕੇ ਗੁੜ ਕੱਢ ਕੇ ਵੇਚਦੇ ਹਾਂ, ਉਹਦੇ ਨਾਲ ਸਾਡੀ ਜਿਹੜੀ ਆਮਦਨ ਹੋਰ ਵੀ ਵੱਧਦੀ ਆ। ਅਤੇ ਜਿਵੇਂ ਕਿਸੇ ਨੇ ਗੁੜ ਗੁੜ ਵਾਸਤੇ ਗੰਨਾ ਬੀਜਣਾ ਹੋਵੇ, ਪੰਦਰਾਂ ਜ਼ੀਰੋ ਤੇਈ, ਪਚਾਸੀ, ਬਾਨਵੇਂ ਅਤੇ ਇੱਕ ਸੌ ਅਠਾਰਾਂ, ਇਹ ਚਾਰ ਪੰਜ ਵਰਾਇਟੀਆਂ ਜਿਹੜੀਆਂ ਗੁੜ ਲਈ ਬਹੁਤ ਵਧੀਆ ਵਰਾਇਟੀਆਂ ਨੇ। ਅਤੇ ਜੇ ਮਿੱਲ ਵਾਸਤੇ ਬੀਜਣਾ, ਪਚਾਨਵੇਂ, ਛਿਆਨਵੇਂ, ਅਠਾਰਾਂ ਵੀ, ਸਾਰੀਆਂ ਵਰਾਇਟੀਆਂ ਮਿੱਲ ਵਾਸਤੇ ਤਾਂ ਸਾਰੀਆਂ ਵਰਾਇਟੀਆਂ ਵਧੀਆ। ਅਤੇ ਜਿਹੜਾ ਗੁੜ ਦਾ ਕੰਮ ਹੈਗਾ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਕੋਈ ਕੈਮੀਕਲ ਪਾਉਣ ਤੋਂ ਬਿਨਾਂ ਕੱਢਦੇ ਆ, ਅਤੇ ਜਿਹੜੀ ਤੁਹਾਡੀ ਲੋਕੀ ਆਪਣੇ ਆਪ ਤੁਹਾਡੇ ਕੋਲ ਚੱਲ ਕੇ ਆਉਂਦੇ ਆ। ਜਿਵੇਂ ਹੁਣ ਸੜਕਾਂ ਦੇ ਕਿਨਾਰੇ ਬੇਲਣੇ ਲੱਗੇ ਹੋ ਆ, ਉਹ ਕੈਮੀਕਲ ਜਾਂ ਕੁਛ ਹੋਰ ਮਤਲਬ ਖੇਹ ਸੁਆਹ ਪਾਉਂਦੇ ਆ, ਉਹਦੇ ਨਾਲ ਤੁਸੀਂ ਜੇ ਉਹ ਗੁੜ ਲੈਣਾ ਤਾਂ ਮੈਂ ਕਹਿੰਦਾ ਤੁਸੀਂ ਖੰਡ ਖਾਈ ਚਲੋ, ਉਹ ਬਹੁਤ ਵਧੀਆ ਆ। ਇੱਕ ਕਿੱਲੋ ਗੰਨਾ ਲੱਗਦਾ ਚਾਲੀ, ਇੱਕ ਕਿੱਲੋ ਗੁੜ ਨੂੰ ਚਾਲੀ ਰੁਪਏ ਦਾ, ਅਤੇ ਜੇ ਦਸ ਕਿੱਲੋ ਗੁੜ ਨਿਕਲਦਾ, ਚਾਰ ਸੌ ਦਾ ਤਾਂ ਗੰਨਾ ਹੋ ਗਿਆ। ਉਹ ਚਾ ਚਾਲੀ ਪੰਤਾਲੀ ਰੁਪਏ ਨੂੰ ਤੁਹਾਨੂੰ ਗੁੜ ਦਿੰਦੇ ਆ। ਕਿੱਥੋਂ ਦਿੰਦੇ ਆ? ਉਹ ਵਿੱਚ ਪਾਉਂਦੇ ਆ ਵੀਹ ਕੁ ਰੁਪਏ ਵਾਲੀ ਕੀ ਖੰਡ, ਜਿਹੜੀ ਮਤਲਬ ਐਨ ਨਿਕੰਮੀ ਖੰਡ ਜਿਹਦੇ 'ਚ ਕੀੜੇ ਚੱਲਦੇ ਆ। ਫਿਰ ਉਹਦੇ ਵਿੱਚ ਉਹ ਗਰਮ ਰੋਹ ਪਾਉਂਦੇ ਆ, ਗਰਮ ਰਸ ਪਾ ਕੇ ਉਹ ਤੁਹਾਡਾ ਵਜਨ ਵਧਾਉਂਦੇ ਆ ਅਤੇ ਦੂਏ ਖੰਡ ਦੀ ਮਿਠਾਸ ਬਣਾਉਂਦੇ ਆ। ਉਹ ਇੱਕ ਸਾਢੇ ਇੱਕ ਕੁਇੰਟਲ ਗੰਨੇ 'ਚੋਂ ਦਸ ਕਿੱਲੋ ਗੁੜ ਨਿਕਲਦਾ, ਉਹ ਤੇਰ੍ਹਾਂ ਚੌਦਾਂ ਕਿੱਲੋ ਗੁੜ ਬਣਾਉਂਦੇ ਆ ਇੱਕ ਦੇ ਵਿੱਚੋਂ। ਕਿਉਂ? ਉਹਨਾਂ ਨੂੰ ਇਸ ਕਰਕੇ ਪ੍ਰੋਫਿਟ। ਚਾਲੀ ਰੁਪਏ ਦਾ, ਚਾਲੀ ਰੁਪਏ ਉਹ ਖਰਚਾ ਹੋ ਗਿਆ ਕਿੱਲੋ ਗੁੜ 'ਤੇ ਗੰਨੇ ਦਾ, ਵੀਹ ਰੁਪਈਏ ਉਹਦੇ 'ਤੇ ਲੇਬਰ ਚੜ੍ਹ ਜਾਂਦੀ ਆ, ਫਿਰ ਹੋਰ ਟੁੱਟ ਭੱਜ ਅਤੇ ਮਤਲਬ ਖਰਚੇ ਬਹੁਤ ਚੜ੍ਹਦੇ ਆ। ਘੱਟੋ ਘੱਟ ਵੀ ਸੱਤਰ ਪਝੱਤਰ ਰੁਪਏ ਨੂੰ ਕਿਸਾਨ ਨੂੰ ਪੈਂਦਾ ਆ। ਉਹ ਤੁਹਾਨੂੰ ਜਿਹੜਾ ਚਾਲੀ ਨੂੰ ਦਿੰਦੇ ਆ, ਤੁਹਾਨੂੰ ਜ਼ਹਿਰ ਖਿਲਾ ਰਹੇ ਆ। ਅਤੇ ਇਸ ਕਰਕੇ ਮੈਂ ਹੋਰ ਜ਼ਿਮੀਂਦਾਰਾਂ ਨੂੰ ਵੀ, ਕਿਸਾਨਾਂ ਨੂੰ ਵੀ ਇਹੀ ਸੇਧ ਕਹਿਣਾ, ਜਿਵੇਂ ਅਸੀਂ ਹੁਣ ਜਾਲੀਆਂ ਲਾਈਆਂ ਆ ਬਕਾਇਦਾ, ਉਹਦੇ ਵਿੱਚ ਕੋਈ ਮੱਖੀ ਮੱਛਰ ਵੀ ਨਹੀਂ ਆਉਂਦਾ। ਜਿਵੇਂ ਹੁਣ ਰਾਤ ਨੂੰ ਪੱਧਰੇ ਕੜਾਹੇ ਪਏ ਆ, ਕੁੱਤੇ ਆ ਕੇ ਚੱਟੀ ਜਾਂਦੇ ਆ, ਉਹ ਸਵੇਰ ਨੂੰ ਕਿੰਨੇ ਕੁ ਤੁਸੀਂ ਧੋ ਲਓਗੇ? ਅਸੀਂ ਉਹਨੂੰ ਜਾਲੀ ਦੇ ਨਾਲ ਐਨ ਪੂਰਾ ਕਵਰ ਕੀਤਾ ਆ ਅਤੇ ਉੱਪਰ ਛਿੱਡਾਂ ਪਾਈਆਂ ਆ, ਕੋਈ ਉੱਪਰੋਂ ਵੀ ਜਾਨਵਰ ਕੋਈ ਬੈਠ ਨਾ ਕਰ ਦੇਵੇ ਕੁਛ ਵੀ। ਅਤੇ ਮਤਲਬ ਇਹੋ ਜਿਹਾ ਸਾਰਾ ਹੀ ਦੇਖ ਕੇ, ਫੂਡ ਸੇਫਟੀ ਦੇਖ ਕੇ ਅਸੀਂ ਇਹ ਜਿਹੜਾ ਕੰਮ ਚਲਾਇਆ। ਅਤੇ ਹੁਣ ਅਸੀਂ ਇਸ ਵਾਰ ਉਹਨੂੰ ਹੋਰ ਵੱਡਾ ਕਰ ਰਹੇ ਹਾਂ ਅਤੇ ਉਹਦੇ ਵਿੱਚ ਕਾਫੀ। ਪਰ ਸਭ ਤੋਂ ਇੱਕ ਚੀਜ਼ ਆਪਾਂ ਇਹ ਦੱਸਣੀ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਸਭ ਤੋਂ ਵੇਲਣਾ ਜਿਹੜਾ ਸਾਡਾ ਆ, ਉਹਦੇ 'ਤੇ ਇੱਕੋ ਵੇਲਣਾ ਆ ਪੰਜਾਬ ਦੇ ਵਿੱਚ ਜਿਹਦੇ ਉੱਤੇ ਟਰੈਕਟਰ ਦੇ ਨਾਲ ਗੰਨਾ ਲਾਹਿਆ ਜਾਂਦਾ ਅਤੇ ਲੇਬਰ ਉੱਥੇ ਅਸੀਂ ਪੰਜ ਬੰਦੇ ਘਟਾਏ ਆ। ਜਿੱਥੇ ਜਿੱਥੇ ਸਾਡਾ ਇੱਕ ਇੱਕ ਵੇਲਣੇ ਇੱਕ ਮਤਲਬ ਭੱਠੀ ਨੂੰ ਨੌ ਬੰਦਿਆਂ ਦਾ ਕੰਮ ਕਰਦੇ ਸੀ, ਅਸੀਂ ਦੋਨਾਂ ਭੱਠੀਆਂ ਨੂੰ ਚੌਦਾਂ ਬੰਦੇ ਲਾਏ, ਪੰਜ ਬੰਦੇ ਅਸੀਂ ਉੱਥੋਂ ਘੱਟ ਕੀਤੇ ਆ ਅਤੇ ਉਹ ਟਰੈਕਟਰ ਨਾਲ ਗੰਨਾ ਲਾਇਆ ਜਾਂਦਾ, ਟਰੈਕਟਰ ਦੇ ਨਾਲ ਹੀ ਬਾਲਣ ਚੱਕ ਕੇ ਪਿੱਛੇ ਰੱਖਿਆ ਜਾਂਦਾ। ਜਿਹੜੇ ਵੇਸਟ ਹੁੰਦੀ ਆ, ਪੀੜ ਹੁੰਦਾ, ਉਹ ਵੀ ਚੱਕ ਕੇ ਅਸੀਂ ਟਰੈਕਟਰ ਦੇ ਨਾਲ ਹੀ ਲਿਜਾਂਦੇ ਹਾਂ ਅਤੇ ਉਹ ਵੀ ਸਾਡਾ ਜਿਹੜਾ ਕਾਫੀ ਪ੍ਰੋਫਿਟ। ਜਿਵੇਂ ਹੁਣ ਬਾਰਿਸ਼ਾਂ ਬਹੁਤ ਪੈ ਰਹੀਆਂ, ਇਹ ਹੁਣ ਆਪਣੇ ਖੇਤਾਂ ਜਾ ਕੇ ਪਤਾ ਕਰਨ ਦੇਖਣਾ ਪਊਗਾ ਵੀ ਉਹਨੂੰ ਕਿਹੜੀ ਬਿਮਾਰੀ ਆਈ ਆ, ਕਿਹੜੀ ਨਹੀਂ ਆਈ। ਉਹ ਤੁਸੀਂ ਆਪਣੇ ਗੰਨੇ ਦੋ ਚਾਰ ਲਿਜਾ ਕੇ ਮਾਹਰਾਂ ਕੋਲ ਲੈ ਜਾਓ, ਤੁਹਾਨੂੰ ਮਾਹਰ ਦੱਸਣਗੇ ਵੀ ਇਹਨੂੰ ਕਿਹੜੀ ਬਿਮਾਰੀ ਹੈ ਅਤੇ ਉਹ ਫਿਰ ਤੁਸੀਂ ਦਵਾਈ ਪਾ ਕੇ ਉਹਦੀ ਰੋਕਥਾਮ ਕਰ ਲਓ। ਜਿਨ੍ਹਾਂ ਕਿਸਾਨਾਂ ਨੇ ਇਹ ਕੰਮ ਨਹੀਂ ਕਰਨਾ, ਉਹਨਾਂ ਨੇ ਮੂਹਰੇ ਫਿਰ ਘਾਟੇ ਜਾਣਾ ਆ। ਉਹ ਹੁਣੇ ਹੀ ਟਾਈਮ ਆ ਇਸ ਟਾਈਮ ਅਤੇ ਜਾਂ ਮਾਹਰਾਂ ਕੋਲ ਜਾ ਕੇ ਦਿਖਾਓ, ਨਵਾਂਸ਼ਹਿਰ ਮਿੱਲ 'ਚ ਚੱਲ ਜਾਓ, ਨਵਾਂਸ਼ਹਿਰ ਦਫ਼ਤਰ ਚੱਲ ਜਾਓ ਖੇਤੀਬਾੜੀ ਦੇ। ਜਦੋਂ ਮੈਂ ਆਪਣਾ ਦੱਸਦਾ, ਜਿਹੜੇ ਦੂਜਿਆਂ ਨੂੰ ਪੈਂਦੇ ਆ, ਜਿਵੇਂ ਦੂਜਿਆਂ ਨੂੰ ਡਿਸਟ੍ਰਿਕਟ ਪੈਂਦੇ ਆ, ਜਾਂ ਨਹੀਂ ਤਾਂ ਲੁਧਿਆਣੇ ਚੱਲ ਜਾਓ, ਸਾਰਾ ਹੀ ਤੁਹਾਡੀ ਰੋਕਥਾਮ ਹੋ ਜਾਊਗੀ। ਕਿਸਾਨਾਂ ਨੂੰ ਬਿਜਾਈ ਵੇਲੇ ਇਹ ਚਾਹੀਦਾ ਵੀ ਗੰਨਾ ਅਸੀਂ ਕੱਟਿਆ, ਕੱਟਣ ਤੋਂ ਬਾਅਦ ਪਹਿਲਾਂ ਤਾਂ ਉਹਦੇ ਵਿੱਚ ਜਿਹੜਾ ਸੁੱਕਾ ਗੰਨਾ ਜਾਂ ਮਾੜਾ ਗੰਨਾ ਉਹ ਖੇਤ ਦੇ ਵਿੱਚ ਨਹੀਂ ਬਿਜਾਈ ਕਰਨੀ, ਜਾਂ ਜਿਨ੍ਹਾਂ ਖੇਤਾਂ ਦੇ ਵਿੱਚ ਬਿਮਾਰੀ ਆ ਉਹਨਾਂ ਖੇਤਾਂ 'ਚੋਂ ਬੀਜ ਨਹੀਂ ਲੈਣਾ। ਤੁਸੀਂ ਆਪਣੇ ਮਾਹਰਾਂ ਨੂੰ ਚੈੱਕ ਕਰਾ ਲਓ, ਨਹੀਂ ਤਾਂ ਜ਼ਿਮੀਂਦਾਰ ਵੀ ਅੱਜ ਕੱਲ੍ਹ ਮਾਹਰ ਬਣਿਆ ਵਾ। ਜਿਹੜੇ ਕੋਈ ਨਵਾਂ ਜੀ ਕਿਸਾਨ ਆ, ਉਹ ਆਪਣੇ ਕਿਸੇ ਸਾਥੀ ਕਿਸਾਨ ਨੂੰ ਪੁੱਛ ਕੇ ਉਹਨੂੰ ਜਿਹੜਾ ਬਿਮਾਰੀ ਵਾਲਾ ਨਾ ਲਵੇ, ਭਾਵੇਂ ਬੀਜ ਤੁਸੀਂ ਖਰੀਦ ਕੇ ਬੀਜ ਲਓ। ਜਿੱਦੋਂ ਕਿ ਬੀਜ ਸਾਡਾ ਵਧੀਆ ਆ ਅਤੇ ਸਾਡੀ ਜਿਹੜੀ ਫਸਲ ਵੀ ਵਧੀਆ ਹੋਊਗੀ। ਦੂਏ ਨੰਬਰ 'ਤੇ ਇਹਨੂੰ ਦਵਾਈ ਨੂੰ ਲਾ ਕੇ ਟਰੀਟਮੈਂਟ ਕਰਕੇ ਗੰਨਾ ਬੀਜਣਾ, ਕਿ ਉਹਦੇ ਨਾਲ ਜਰਮੀਨੇਸ਼ਨ ਵੀ ਵਧਣੀ ਆ, ਜਿਹੜੇ ਛੋਟੇ ਮੋਟੀਆਂ ਉਹਦੇ ਵਿੱਚ ਬਿਮਾਰੀਆਂ ਉਹ ਵੀ ਖਤਮ ਹੋ ਜਾਣਗੀਆਂ। ਫੇਰ ਮੌਕੇ 'ਤੇ ਜੋ ਦਵਾਈਆਂ ਪੈਂਦੀਆਂ, ਅਤੇ ਤੁਸੀਂ ਲੁਧਿਆਣਾ ਯੂਨੀਵਰਸਿਟੀ ਦੀ ਜਿਹੜੀ ਕਿਤਾਬ ਆ ਉਹ ਜ਼ਰੂਰ ਪੜ੍ਹਿਆ ਕਰੋ, ਉਹਦੇ ਵਿੱਚ ਹਰ ਬਿਮਾਰੀ ਦਾ ਹਰ ਚੀਜ਼ ਦਾ ਇਲਾਜ ਲਿਖਿਆ ਆ, ਉਹਨੂੰ ਤੁਸੀਂ ਪੜ੍ਹੋ। ਉਹਦੇ ਤੋਂ ਤੁਸੀਂ ਕਾਫੀ ਮਤਲਬ ਅੱਧੇ ਕੀ ਮਤਲਬ ਡਾਕਟਰ ਬਣ ਜਾਓਗੇ ਪੂਰੇ ਤੁਸੀਂ ਉਹਨੂੰ ਪੜ੍ਹ ਕੇ, ਅਤੇ ਉਹ ਤੁਹਾਡੇ ਬਿਮਾਰੀਆਂ ਲਈ ਅਤੇ ਉਹਦੇ ਬਿਜਾਈ ਲਈ ਢੰਗ ਤਰੀਕੇ ਸਾਰਾ ਕੁਛ ਉਹਦੇ ਵਿੱਚ ਦੱਸਿਆ ਜਾਂਦਾ ਆ।